ਮਿੱਤਰੋ, ਅੱਜ ਦੀ ਵੀਡੀਓ ਤੁਹਾਨੂੰ ਕਿਹਾ ਸਰਪ੍ਰਾਈਜ਼ ਲੈ ਕੇ ਆਏ, ਸਰਪ੍ਰਾਈਜ਼ ਰਿਵੀਲ ਕਰਾਂਗੇ। ਅੱਜ ਆਪਾਂ ਚੱਲੇ ਹਾਂ ਜੀ ਵੀਰੇ ਕੋਲ। ਵੀਰਾ ਬਹੁਤ ਵੱਡਾ ਆਰਟਿਸਟ, ਕਹਿ ਸਕਦੇ ਹਾਂ ਕਬੂਤਰਾਂ ਕਬੂਤਰ ਕਬੂਤਰ ਬਹੁਤ ਘੈਂਟ ਰੱਖਿਆ ਬਾਈ ਨੇ, ਤੇ ਅੱਜ ਆਪਾਂ ਰਿਵੀਲ ਕਰਾਂਗੇ। ਤੇ ਆਪਣੇ ਨਾਲ ਚੱਲੇ ਆ ਜੀ ਜਗਸੀਰ ਗਿੱਲ ਤੇ ਰਾਹੁਲ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਚੱਲੇ ਆ, ਪੈਟਰੋਲ ਪਵਾਵਾਂਗੇ ਤੇ ਆਪਾਂ ਚੱਲੇ ਆ ਜੀ ਵੀਰੇ ਕੋਲ। ਵੀਡੀਓ 'ਚ ਬਣੇ ਰਹੋ, ਸਰਪ੍ਰਾਈਜ਼ ਸਾਡੇ ਨਾਲ ਸਸਪੈਂਸ ਬਣਾਏ ਰੱਖੋ ਜੀ।
ਸਸਪੈਂਸ।
ਆਪਾਂ ਚੱਲੇ ਆ ਜੀ ਪਿੰਡ ਵੀਰੇ ਕੋਲ ਮਿਲਣ ਵਾਸਤੇ, ਤੇ ਪਹਿਲੇ ਤੇਲ ਤੂਲ ਪਾਈਏ। ਤੇ ਕਾਫੀ ਵੀਡੀਓਜ਼ ਕਹਿ ਰਹੇ ਸਰਪ੍ਰਾਈਜ਼ ਰਿਵੀਲ, ਸਰਪ੍ਰਾਈਜ਼ ਰਿਵੀਲ, ਅੱਜ ਫਿਰ ਤੁਹਾਡੇ ਸਾਹਮਣੇ ਹੀ ਹੈ ਸਰਪ੍ਰਾਈਜ਼।
ਠੀਕ ਹੈ ਗਾਇਸ।
ਤੇ ਆਪਾਂ ਪਹੁੰਚ ਗਏ ਹਾਂ ਮਾਨੀ ਵੀਰ ਕੋਲ, ਉਹ ਮਨਪ੍ਰੀਤ ਵੀਰ। ਹੋਰ ਕੀ ਹਾਲ ਚਾਲ ਵੀਰੇ?
ਠੀਕ ਹੈ, ਠੀਕ ਹੈ ਜੀ, ਵਧੀਆ, ਓਕੇ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ।
ਮੈਂ ਇੱਕ ਵਾਰ ਇੱਕ ਵਾਰ ਥੋੜਾ ਐਂਟਰ ਐਂਟਰ ਕਰੀ ਥੋੜਾ। ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਉਹ ਘੱਟ ਕਰਤਾ ਵੀਰੇ।
ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਇਹੀ ਹੁੰਦਾ ਬਸ ਆਪਣਾ ਮੇਨ ਨਾ ਸੁਬਾਹ ਉੱਠਦੇ ਆ
ਹਾਂ ਵੀ ਨਹੀਂ ਵੀਰੇ ਯਾਰ, ਆਹ ਘੱਟ ਕਰਤਾ ਹੁਣ ਇੰਟਰੋ।
ਹੈਂ ਬਾ ਜਿਵੇਂ ਯਾਰ ਮੂਡ ਦੇ ਹਿਸਾਬ ਦਾ, ਜਿਵੇਂ ਕੋਈ ਯਾਦ ਆ ਜਾਂਦਾ ਉਹੀ ਕੁਝ ਬੋਲ ਦਿੰਦੇ ਆ ਬਸ ਉੱਠ ਕੇ, ਆਹ ਚੀਜ਼ ਬਣਦਾ ਹੈਗਾ।
ਸਹੀ ਹੈ, ਸਹੀ ਹੈ।
ਬਾਕੀ ਇਹ ਭਰਾ ਆਏ ਹੋਏ ਆ ਆਪਣੇ ਕੋਲੇ ਹਨਾ। ਆਪਣਾ ਪਿੰਡ ਬਾਈ ਭੁੱਲ ਗਿਆ ਯਾਰ ਮੈਂ, ਕਿਹੜਾ ਸੀਗਾ ਆਪਣਾ?
ਦੋਦਾ
ਦੁੱਧ ਵਾਲਾ।
ਹਾਂ ਹਾਂ, ਅਬੋਹਰ, ਅਬੋਹਰ
ਦੋਦਾ ਅਬੋਹਰ ਕੋਲ।
ਹਾਂਜੀ, ਹਬੋੜ
ਤੋਂ,
ਹਾਂ ਬਾਈ।
ਤੋਂ ਵੀਰੇ।
ਅਬੋਹਰ ਤੋਂ ਆਏ ਹੋਏ ਆ ਭਰਾ ਇਹ ਹਨਾ। ਇੱਕ ਇਹ ਬਾਈ ਹੋਇਆ, ਇੱਕ ਜਗਸੀਰ ਹੋਇਆ, ਇੱਕ ਇਹਨਾਂ ਨਾਲ ਮੁੰਡਾ ਹੋਰ ਹੈ। ਵਧੀਆ ਜੀ ਆਇਆਂ ਨੂੰ, ਠੀਕ ਆ, ਬਹੁਤ ਵਧੀਆ ਲੱਗਿਆ। ਤੇ ਬਾਕੀ ਬਸ ਦੇਖ ਲਓ ਬ్రో, ਕਬੂਤਰ ਕਵਾਤਰ ਦਿਖਾ ਦਿਓ ਆਪਣੇ ਇਹਨਾਂ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਣੇ ਹੀ ਘਰ ਹੈਗਾ।
ਨਹੀਂ ਵੀਰੇ, ਅਸੀਂ ਆਏ ਨਾ, ਐ ਲੱਗਿਆ ਨਹੀਂ ਵੀ ਕੋਈ ਡਿਫਰੈਂਸ ਆ ਕੋਈ, ਵੀਡੀਓ ਦਿਖਾਈ ਰੱਖਿਆ ਯਾਰ।
ਆ ਉਹ ਸਹੀ ਗੱਲ ਆ, ਬਸ ਐ ਮਾਹੌਲ ਜਿਹਾ ਈਜ਼ੀ ਜਿਹਾ ਵਧਗਾ, ਘਰ ਵਾਲਾ ਲੱਗਦਾ, ਐ ਲੱਗਦਾ ਵੀ ਪਹਿਲਾਂ ਵੀ ਆਏ ਹੁੰਨੇ ਆ, ਐ ਲੱਗਦਾ ਵੀਡੀਓ ਦੇਖ ਕੇ।
ਹਾਂ ਹਾਂ ਹਾਂ, ਮੈਂ ਡਿਫਰੈਂਟ ਲੱਗੇ ਨਹੀਂ, ਜਮੇ ਲੱਗੇ ਵੀਰੇ।
ਨਾ ਇਹ ਗੱਲ ਤਾਂ ਹੈਗੀ ਆ ਬਈ। ਹੋਰ ਬਸ ਓਕੇ ਆ, ਰਿਪੋਰਟਾਂ ਸੈੱਟ ਹੈ। ਕੁਛ ਇੱਧਰ ਮੁੰਡੇ ਹੋਰ ਆਏ ਹੋਏ ਆ, ਠੀਕ ਆ ਕਿ ਨਹੀਂ?
ਸੈੱਟ ਹੈ, ਸੈੱਟ ਹੈ।
ਦੋ ਇਹ ਵੀ ਬਾਈ ਦਿਖਾ ਦਿਓ ਘਰ ਬਾਰ, ਬਸ ਕਬੂਤਰ ਦਿਖਾ ਦਿਓ, ਇਹੀ ਸੀ ਨਾ ਆਪਣੇ ਕੋਲੇ, ਹੋਰ ਕੁਛ ਨਹੀਂਗਾ, ਠੀਕ ਹੈ ਕਿ ਨਹੀਂ?
ਸਹੀ ਹੈ, ਸਹੀ ਹੈ ਵੀਰੇ।
ਹਾਂ, ਤੁਹਾਡੇ ਵਰਗੇ ਭਰਾ ਆ ਜਾਂਦੇ ਆ, ਮੋਹ ਪਿਆਰ ਹੈ।
ਹਾਂ ਬਈ, ਜੀ ਜਿਹਾ ਲੱਗ ਜਾਂਦਾ। ਹਾਂ,
ਹਾਂ ਠੀਕ ਆ, ਸਾਰਿਆਂ ਨਾਲ ਆਪਣਾ ਵਧੀਆ, ਤੁਸੀਂ ਆ ਜਾਂਦੇ ਹੋ ਤੇ ਵਧੀਆ ਜੀ ਲੱਗ ਜਾਂਦਾ ਬਸ, ਹੋਰ ਕੀ ਚਾਹੀਦਾ ਆਪਾਂ ਨੂੰ, ਠੀਕ ਹੈ ਕਿ ਨਹੀਂ?
ਸਹੀ ਹੈ ਵੀਰੇ, ਸਹੀ ਹੈ, ਜਮਾ ਸੈੱਟ ਹੈ ਕੰਮ।
ਹਾਂ ਓਕੇ ਆ, ਰਿਪੋਰਟਾਂ ਜਮਾ ਸੈੱਟ ਆ ਸਾਰਾ ਕੁਝ ਬਈ।
ਬਾਕੀ ਜਗਸੀਰ ਲੈ ਕੇ ਇੱਕ ਵਾਰ ਤੇ ਆਇਆ ਹੋਇਆ ਆਪਣਾ,
ਇਹ ਹਾਂ ਪਹਿਲਾਂ ਆਇਆ ਹੋਇਆ ਬਾਈ, ਹਾਂ ਇੱਕ ਵਾਰੀ ਤੁਸੀਂ ਪਹਿਲੀ ਵਾਰ ਆਏ ਹੋ।
ਪਹਿਲੇ ਆਇਆ ਹੋਇਆ ਹੈ। ਪਹਿਲੇ ਮੈਂ ਪਹਿਲੀ ਵਾਰ ਆਇਆ।
ਹਾਂ ਆ ਬਾਈ ਵੀ ਪਹਿਲੀ ਵਾਰ ਆਇਆ ਮੈਨੂੰ ਲੱਗਦਾ ਨਾ।
ਮਹੀਨਾ ਹੋ ਗਿਆ ਸਟ੍ਰੀਮ ਕਰਦੇ।
ਇਹ ਦੋਨੇ
ਹਾਂ, ਮੈਂ ਭਰਾ ਆਇਆ ਛੋਟਾ।
ਕਾਕੇ ਭਰਾ ਸੀ ਦੋਵੇਂ।
ਭਰਾ, ਮੈਨੂੰ ਮਹੀਨਾ ਹੋ ਗਿਆ ਕਹਿੰਦਿਆਂ ਨੂੰ, ਚੱਲੀਏ ਚੱਲੀਏ ਚੱਲੀਏ।
ਮੈਂ ਲੱਗਿਆ ਹੋਇਆ।
ਤੇ ਜਿਹੜੇ ਦੋ ਮੁੰਡੇ ਪਹਿਲਾਂ ਆਏ ਸੀਗੇ ਉਹ ਠੀਕ ਹੈ, ਠੀਕ, ਉਹ ਨਹੀਂ ਆਏ ਪਰ ਅੱਜ ਇਹਨਾਂ ਨੂੰ ਲੈ ਕੇ ਆ ਗਏ ਨਾ ਤੁਸੀਂ।
ਉਹ ਪਿੰਡ ਦੇ ਸੀ, ਉਹ ਕਬੂਤਰਬਾਜ਼ ਸੀਗੇ। ਆ ਇਹਨਾਂ ਨੂੰ ਲੈ ਕੇ ਆ ਗਿਆ, ਉਹ ਕੰਮ ਤੇ ਗਏ ਸੀਗੇ।
ਠੀਕ ਹੈ, ਠੀਕ ਹੈ। ਉਧਰ ਸੰਦੀਪ ਮਾਨ ਵਾਲਾ ਵੀ ਫਿਰਦਾ, ਉਹ ਦੇਖੋ ਕਬੂਤਰ ਦਿਖਾਈ ਜਾਂਦਾ ਲਾਈਵ ਹੋ ਕੇ ਸਾਰਾ ਦਿਨ, ਠੀਕ ਹੈ ਕਿ ਨਹੀਂ?
ਉਹ ਵੀ ਹੁਣ ਲੜ ਹੈ। ਲਾਈਵ ਤੇ ਨੈਟ ਨਹੀਂ ਲੱਗਦਾ ਬਈ?
ਲੱਗਦਾ ਕਿਉਂ ਨਹੀਂ ਲੱਗਦਾ?
ਲੱਗਦਾ ਕਰਾ ਲੈਂਦਾ ਦੋ ਜੀ ਬੀ, ਉਹ ਫਿਰ ਕਰਾ ਆਂਦਾ ਮੈਥੋਂ ਤਾਂ ਦੱਬ ਦਿੰਦੇ ਆ। ਲਾਈਵ ਥੋੜਾ ਰੁਕਣਾ ਚਾਹੀਦਾ, ਭੈਣ ਚੋ ਨੈਟ ਮੁੱਕਦਾ ਮੁੱਕ ਜੇ, ਲਾਈਵ ਨਹੀਂ ਰੁਕਣਾ ਚਾਹੀਦਾ ਹਨਾ।
ਸਹੀ ਗੱਲ ਹੈ।
ਫਾਈਵ ਜੀ ਨਹੀਂ ਚੱਲਦਾ ਇੱਥੇ ਬਈ?
ਫਾਈਵ ਜੀ ਕੋਠੇ ਤੇ ਚੱਲਦਾ ਹੈ।
ਫਾਈ ਛਾਤੇ ਛਾਤੇ ਨਹੀਂ ਵੀਰ ਯਾਰ, ਨਹੀਂ ਤੁਹਾਡਾ ਇੰਨਾ ਪਿਆਰ ਹੈ, ਪ੍ਰੇਮ ਕਬੂਤਰਾਂ ਨਾਲ, ਸੱਚੀ
ਠੀਕ
ਬਹੁਤ
ਕਸਮ ਨਾਲ ਕਹਿਣਾ ਯਾਰ, ਤੁਸੀਂ ਅੱਧੀ ਰਾਤ ਨੂੰ ਟਾਵਰ ਚੜ ਗਏ, ਕੀ ਸੋਚ ਕੇ ਚੜ ਗਏ?
ਮੈਨੂੰ ਐਂ ਸੀ ਕਿ ਆਪਣਾ ਬੱਚਾ ਹੋਵੇ, ਠੀਕ ਹੈ, ਸ਼ੱਕ ਸੀਗਾ, ਆਪਾਂ ਕਲੀਅਰ ਕਰ ਲਿਆ ਤਾਂ ਜਾ ਕੇ ਉੱਤੇ ਚੜ ਕੇ।
ਹਾਂ। ਹੂੰ ਹਾਂ ਹਾਂ। ਨਹੀਂ ਨਹੀਂ ਨਹੀਂ, ਇੱਕ ਗੱਲ ਹੈ, ਉੱਤੇ ਚੜ ਗਿਆ, ਥੱਲੇ ਸੁੱਲ ਸੁੱਲ ਹਵਾ ਚੱਲੀ ਜਾਂਦੀ, ਕੋਈ ਦਿੱਕਤ ਵਾਲੀ ਗੱਲ ਨਹੀਂ,
ਹਾਂ ਉਹ ਬੋਈ ਹਵਾ ਚੱਲੇ ਟਾਵਰ ਤੇ ਪੂਰੀ ਫੁੱਲ, ਉੱਤੋਂ ਟਾਵਰ ਆਏ ਆਏ ਕਰੇ ਤਾਂ ਹਾਂ ਤੋਂ ਸੱਚੀ ਝੂਲ ਰਿਹਾ ਸੀ ਥੋੜਾ ਥੋੜਾ ਹਲਕਾ ਹਲਕਾ।
ਪੈਰ ਕੰਬੀ ਜਾਣ ਤੇਰੇ। ਹਾਂ, ਅੱਛਾ।
ਇੱਕ ਹਵਾ ਠੰਡੀ ਵੱਜੇ, ਇੱਕ ਡਰ ਸੀਗਾ, ਇੱਕ ਹਵਾ ਨਾਲ ਲੱਤਾਂ ਕੰਬਣ, ਇੱਕ ਡਰ ਨਾਲ ਕੰਬਣ, ਲੱਤਾਂ ਕੰਬਣ ਤਾਂ ਖੜੇ ਦੀਆਂ।
ਹਾਂ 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 ਹਾਂ।
ਮੇਰੇ ਕਹਿੰਦਾ ਮਸਾਂ ਆਇਆ ਉੱਤਰ ਕੇ ਥੱਲੇ ਮੈਂ ਤਾਂ।
ਉਹ ਮੈਂ ਦੇਖੀ ਸੀ ਵੀਡੀਓ, ਵੀ ਦੇਖੋ ਵੀਰੋ, ਮੈਂ ਥੱਲੇ ਨੂੰ ਜਾਂਦਾ ਨਾ, ਮੈਨੂੰ ਲੱਗਿਆ ਇਹ ਥੁੜਕੂਗਾ।
ਨਾ ਨਾ, ਬਾਬੇ ਦੀ ਮਿਹਰ ਹੈ, ਦੋ ਵਾਰੀ ਟਾਵਰ ਤੇ ਚੜ ਗਏ, ਟੈਂਕੀ ਤੇ ਚੜ
ਹਾਂ,
ਇੱਕ ਵਾਰ ਟੈਂਕੀ ਤੇ ਚੜ ਕੇ ਟੈਂਕੀ ਵਾਲਾ ਕਬੂਤਰ ਦਾ।
ਗਏ, ਕੋਈ ਚੱਕਰ ਹੀ ਨਹੀਂ ਯਾਰ, ਆਪਾਂ ਛੱਪੜਾਂ 'ਚ ਵੀ ਵੜ ਜਾਂਦੇ ਕਬੂਤਰਾਂ ਪਿੱਛੇ। ਹੋਰ ਦੱਸੋ।
ਸਹੀ ਹੈ, ਪਿਆਰ ਹੈ ਜਿਹੜੀ ਚੀਜ਼ ਨਾਲ ਪੈ ਗਿਆ ਨਾ, ਦਿਲੋਂ ਪੈ ਗਿਆ, ਬਸ ਸਹੀ ਗੱਲ ਆ।
ਹਾਂ, ਦਿਲੋਂ ਪੈ ਗਿਆ, ਸਿੱਧੀ ਗੱਲ ਆ ਯਾਰ, ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ ਆਪਾਂ ਨੂੰ।
ਹਾਂ ਬਸ ਠੀਕ ਹੈ। ਹਾਂ ਹੂੰ ਹੂੰ
ਜਿਹੜੇ ਕੰਮ 'ਚ ਆਪਾਂ ਲੱਗੇ ਹੋਏ ਆ, ਇਹ ਆਪਣਾ ਸ਼ੌਂਕ ਹੈ।
ਸਹੀ ਹੈ,
ਕਬੂਤਰਬਾਜੀ ਨੂੰ ਆਪਾਂ ਬਹੁਤ ਉੱਪਰ ਤੱਕ ਚੱਕਣਾ, ਸਿੱਧਾ ਹੀ ਹਿਸਾਬ ਕਿਤਾਬ ਹੈ।
ਠੀਕ ਹੈ,
ਸਾਰਾ ਕੁਝ ਮੈਂ ਘਰ ਘੁਰ ਛੱਡ ਕੇ ਆਪਦਾ ਨਵਾਂ ਇੱਥੇ ਬੈਠਾ ਗਿਆ ਘਰੇ ਹੈਂ।
ਸਿੱਧੀ ਗੱਲ।
ਸਹੀ ਗੱਲ ਹੈ, ਕਬੂਤਰਾਂ ਕਰਕੇ ਹੀ ਆ, ਹੋਰ ਮੈਨੂੰ ਕੀ ਹੈ ਇੱਥੇ।
ਹਾਂ ਜਮਾ ਸਹੀ ਹੈ।
ਕੱਲਾ ਰਹਿਣਾ, ਕੱਲਾ ਪੈਣਾ ਵੀ ਇੱਥੇ ਮੈਂ, ਕਬੂਤਰਾਂ ਨਾਲ ਪਿਆਰ ਬਹੁਤ ਆਪਣਾ, ਠੀਕ ਆ ਕਿ ਨਹੀਂ?
ਹਾਂਜੀ ਵੀਰੇ। ਹੂੰ ਹੂੰ
ਘਰੇ ਥੋੜਾ ਠੀਕ ਨਹੀਂ ਲੱਗਦਾ, ਸੈਟਿੰਗ ਨਹੀਂ ਬਣਦੀ, ਤੇ ਆਪਾਂ ਸੈਟਅਪ ਸਾਰਾ ਪੁਰਾਣੇ ਘਰੇ ਕਰ ਲਿਆ। ਮੈਂ ਕਿਹਾ ਵੀ ਇੱਥੇ ਸਾਰੇ ਭਰਾ ਆਉਂਦੇ ਜਾਂਦੇ ਰਹਿਣ, ਕਬੂਤਰ ਵਧੀਆ ਉੱਡ ਲੈਣਗੇ, ਆਹੀ ਸੀ ਨਾ ਬਸ ਆਪਣਾ।
ਠੀਕ ਹੈ, ਮਤਲਬ ਰੋਗ ਨਾ ਹੋਵੇ, ਜਿਹੜਾ ਮਰਜ਼ੀ ਆਵੇ, ਸ਼ੋਅ ਨਾ ਆਵੇ।
ਹਾਂ ਹਾਂ ਵੀ ਇੱਕ ਆ ਘਰੇ ਰੋਕ ਟੋਕ ਜੀ ਹੁੰਦੀ ਆ, ਇੱਥੇ ਬੇਫਿਕਰ ਆਪਾਂ, ਆਪਦਾ ਮਾਹੌਲ ਵਧੀਆ ਸੈੱਟ ਹੈ।
ਸਹੀ ਹੈ, ਸਹੀ ਹੈ।
ਬੱਚੇ ਬਾਹਰ ਕੱਢ ਰੱਖਿਆ, ਦੇਖੋ ਉਹ ਬੈਠੇ ਛਤਰੀਆਂ ਤੇ, ਬਸ ਆਹੀ ਕੰਮ ਆ ਆਪਣਾ, ਡਾਈ ਜਾਂਦੇ ਬਾਈ ਜਾਂਦੇ।
ਦੇਖ ਸਕਦੇ ਹੋ ਵੀਰੇ ਨੇ ਚਾਰ ਚਾਰ ਲਾ ਕੇ ਇੱਕ ਬੰਦਾ ਕਰੇ ਪੰਜਵੀਂ ਲਾ ਲਓ।
ਨਾ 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 ਨਾ, ਪੰਜਵੀਂ ਬਈ ਕੰਨਾਂ ਨੂੰ ਹੱਥ ਲਾ ਕੇ ਲਾਉਂਦੇ ਕਰਦੇ ਦੀ ਬਈ ਤਸੱਲੀ ਹੋ ਜਾਂਦੀ ਹੈ ਹਨਾ,
ਉਹ ਉਹ ਪਤੰਦਰ ਇੱਕ ਹੀ ਨਹੀਂ ਲਾਉਂਦਾ।
ਔਖਾ ਹੋ ਜਾਂਦਾ ਬਈ, ਉਹੀ ਤਾਂ ਚੱਕਰ ਹੈ ਯਾਰ, ਤਾਂ ਕਰਕੇ।
ਉਹ ਉਹ ਦਿਨ ਆਇਆ ਸ਼ਾਮ ਨੂੰ, ਮੈਂ ਗਿਆ ਉਹਦੇ ਕੋਲ, ਮੈਂ ਕਿਹਾ ਮੇਰੇ ਲਾ ਲੈ ਛਤਰੀ, ਕਹਿੰਦਾ ਰਹਿਣ ਦੇ ਮੇਰਾ ਸੋ ਜਾਂਦੇ, ਮੈਨੂੰ ਤਾਂ ਵਾਲਾ ਹੀ ਬਹੁਤ ਹੈ।
ਆਇਆ ਰਾਤ ਚਾਰ ਬੱਚੇ ਬਾਹਰ ਰਹਿ ਗਏ,
ਹਾਂਜੀ ਵੀਰੇ।
ਉਹ ਸਵੇਰ ਆ ਗਏ ਬਾਬੇ ਦੀ ਕਿਰਪਾ ਨਾਲ, ਤੇ ਰਾਤ ਗਿਆਰਾਂ ਵਜੇ ਤੱਕ ਨਿਗਾਹ ਰੱਖੀ ਸੀ ਉਹਨਾਂ ਦੀ। ਇੰਨੀ ਠੰਡ ਸੀ, ਲਾਈਟਾਂ ਲਾ ਰੱਖੀਆਂ।
ਹਾਂ, ਰਾਤ ਦੇ ਸ਼ੋਰਟ ਪਾਈ ਸੀ।
ਇੱਕ ਕੰਬਲ ਆਏ ਦੇਖੋ ਤੁਸੀਂ, ਭਾਵੇਂ ਵਿਖਾ ਦਿਓ ਜਾ ਕੇ, ਇੱਕ ਕੰਬਲ ਕੋਠੇ ਤੇ ਵਿਛਾ ਰੱਖਿਆ।
ਹਾਂ
ਕੋਠੇ ਤੇ ਵਿਛਾ ਕੇ ਰਾਤ ਨੂੰ ਕੰਬਲ ਤੇ ਪੈ ਕੇ ਐਂ ਨਿਗਾਹ ਮਾਰੀ ਗਏ ਤਾਂ ਹਾਂ ਉਹ ਕੰਬਲ ਵਿਛਿਆ ਪਿਆ ਕੋਠੇ ਤੇ, ਉਵੇਂ ਸਾਰਾ ਦੇਖ ਲਓ, ਉੱਥੇ ਪਏ ਰਹੇ ਯਾਰ ਸਾਰੀ ਰਾਤ ਅਸੀਂ ਬੈਟਰੀਆਂ ਲੈ ਕੇ ਵੀ ਕੀ ਆ ਸਾਡਾ ਕਬੂਤਰ ਦਿਸ ਜੇ ਬੈਠ ਜੇ ਹਨਾ।
ਬਈ ਦੇਖ ਲਓ। ਹੂੰ ਹੂੰ
ਇੱਕ ਚੱਸ ਹੁੰਦੀ ਆ ਬਈ, ਅੰਦਰੋਂ ਚਹਿਣਾ ਜੀ ਲੱਗ ਜਾਂਦੀ ਆ ਯਾਰ ਵੀ ਆਪਣਾ ਇੱਕ ਰਹਿ ਗਿਆ। ਮਨ ਨੂੰ ਜਿੰਨਾ ਟਾਈਮ ਆਉਂਦਾ ਨਹੀਂ ਉਹਨਾਂ ਟਾਈਮ ਮਨ ਖੜਦਾ ਨਹੀਂ, ਸਕੂਨ ਨਹੀਂ ਮਿਲਦਾ ਸਿੱਧਾ।
ਭਾਵੇਂ ਜਿੰਨੇ
ਸਹੀ ਵੀਰੇ।
ਤੜਕੇ ਸੁਬਾਹ ਆ ਗਏ, ਮਨ ਆਪਣਾ ਪੂਰਾ ਖੁਸ਼ ਆ ਵੀ ਕਬੂਤਰ ਆਪਣੇ ਪੂਰੇ ਆ, ਸਿੱਧਾ ਹਿਸਾਬ ਕਿਤਾਬ ਆ ਹਨਾ।
ਮਰਜ਼ੀ ਹੋਣ।
ਬਾਕੀ ਚੱਲਣ ਨਜ਼ਾਰੇ ਆ ਬਸ, ਓਕੇ ਦੀਆਂ ਰਿਪੋਰਟਾਂ ਬਈ, ਡਿੱਕ ਦੀ ਕੋਈ ਨਹੀਂ ਯਾਰ।
ਠੀਕ।
ਅਗਲੇ ਦਿਨ ਉਹ ਨੀਂਦ ਪੂਰੀ ਕਰਦਾ ਆਪਦੀ, ਥਕਾਵਟ ਲਾਉਂਦਾ ਸਰੀਰ ਦੀ, ਉਹਨੂੰ ਪਤਾ ਹੁੰਦਾ ਮੈਂ ਅਗਲੇ ਦਿਨ ਉੱਡਣਾ। ਬਹੁਤ ਸਿਆਣਾ ਜਾਨਵਰ ਹੈ ਇਹ ਬ్రో ਕਬੂਤਰ,
ਹਾਂ,
ਆਲਾ
ਬਹੁਤ ਜ਼ਿਆਦਾ ਸਿਆਣਾ ਜਾਨਵਰ ਹੈ, ਬਹੁਤ ਜ਼ਿਆਦਾ।
ਸਿਆਣਾ ਭੋਲ ਭੋਲਾ ਵੀ ਬਹੁਤ।
ਭੋਲਾ ਤਾਂ ਹੈਗਾ, ਸਿਆਣਾ, ਇੰਨੀ ਕੁ ਅਕਲ ਇੰਨੀ ਕੁ ਜ਼ਿਆਦਾ ਨੇ ਇਹਨੂੰ, ਇਹਨੂੰ ਪਤਾ ਹੁੰਦਾ ਹੁਣ ਠੰਡ ਹੈ ਮੈਂ ਵੱਧ ਖਾਣਾ, ਜਦੋਂ ਗਰਮੀ ਹੈ ਇਹ ਘੱਟ ਖਾਂਦੇ ਆ।
ਹੂੰ।
ਇਹਨੂੰ ਪਤਾ ਹੀ ਸਾਡੇ ਤੋਂ ਹਜਮ ਨਹੀਂ ਹੋਣਾ ਗਰਮੀ 'ਚ, ਗਰਮੀ 'ਚ ਖੁਰਾਕ ਘਟਾ ਦਿੰਦੇ ਜਮਾਂ ਆਪਦੀ। ਇੱਕ ਦਿਨ ਦੀ ਜਿਵੇਂ ਹੁਣ ਜਿਹੜੇ ਭਰਾ ਬਾਜ਼ੀਆਂ ਛੱਡਦਾ ਉਹਨੂੰ ਤਾਂ ਪਤਾ ਹੀ ਹੋਊਗਾ ਯਾਰ, ਜਿਵੇਂ ਬੰਦੀ ਹੁੰਦੀ ਇੱਕ ਦਿਨ ਦੀ, ਇੱਕ ਦਿਨ ਡਾਉਣਾ ਹੁੰਦਾ, ਠੀਕ ਹੈ। ਉਹ ਬੰਦੀ ਵਾਲੇ ਦਿਨ ਕਬੂਤਰ ਉਸ ਹਿਸਾਬ ਤੇ ਖੁਰਾਕ ਖਾਂਦਾ ਵੀ ਉਹਨੂੰ ਪਤਾ ਮੈਂ ਨੈਕਸਟ ਦਿਨ ਉੱਡਣਾ, ਮੈਂ ਵਿਹਲਾ ਹੋ ਕੇ ਅਗਲੇ ਦਿਨ ਉੱਡਣਾ, ਮੈਂ ਨੀਂਦ ਪੂਰੀ ਕਰਨੀ ਆ, ਆਦੀ ਥਕਾਵਟ ਲਾਉਣੀ ਹੈ ਕਬੂਤਰ ਨੇ, ਸਭ ਕੁਝ ਇਹਨੂੰ ਪਤਾ ਹੁੰਦਾ। ਬਹੁਤ ਸਿਆਣਾ ਜਾਨਵਰ ਹੈ ਬ్రో ਇਹ। ਹਵਾ ਚੱਲ ਪਈ ਇਹਨੇ ਥੱਲੇ ਆ ਜਾਣਾ, ਨੇਰੀ ਚੱਲ ਪਈ, ਆਟੋਮੈਟਿਕ ਨੇਰੀ ਚੱਲੀ, ਕਬੂਤਰ ਥੱਲੇ ਆ ਜਾਊਗਾ ਜਮਾਂ।
ਆਟੋਮੈਟਿਕ ਹੀ, ਆਟੋਮੈਟਿਕ ਹੀ। ਹੂੰ
ਜੇ ਉੱਚਾ ਫਿਰਦਾ ਤਾਂ ਲੈ ਜੂ ਚੱਕ ਕੇ, ਥੱਲੇ ਆ ਕੇ ਘਰ ਦੇ ਨਾਲ ਲੱਗ ਜੂਗਾ ਜਮਾਂ ਆਪਦੇ ਆ ਕੇ, ਨੀਵਾਂ ਨੀਵਾਂ, ਠੀਕ ਹੈ ਕਿ ਨਹੀਂ?
ਹੂੰ ਹੂੰ
ਬਾਕੀ ਬਹੁਤ ਯਾਰ ਕਬੂਤਰਬਾਜੀ ਤਾਂ ਬ్రో ਬਹੁਤ ਜ਼ਿਆਦਾ ਮੰਨ ਕੇ ਚੱਲੋ ਵੀ ਬਹੁਤ ਜ਼ਿਆਦਾ ਲੰਮੀ ਗੇਮ ਹੈ ਇਹ, ਕੋਈ ਐਂਡ ਨਹੀਂ ਕਰ ਸਕਿਆ ਇਹਦਾ, ਠੀਕ ਹੈ ਕਿ ਨਵੇਂ ਤੋਂ ਨਵੇਂ ਨੁਕਤੇ, ਨਵੀਆਂ ਤੋਂ ਨਵੀਆਂ ਨਸਲਾਂ, ਚੰਗੇ ਤੋਂ ਚੰਗੇ ਕਬੂਤਰ ਲੋਕਾਂ ਕੋਲੇ, ਇਹ ਚੀਜ਼ ਦਾ ਕੋਈ ਐਂਡ ਨਹੀਂਗਾ।
ਹੂੰ ਹੂੰ ਨਾ ਹੀ ਕਦੀ ਹੋ ਸਕਦਾ,
ਹਾਂ, ਨਾ ਹੀ ਐਂਡ ਕੱਢਿਆ ਇਹ ਚੀਜ਼ ਦਾ।
ਨਾ ਹੀ ਕੋਈ ਕੱਢ ਸਕਦਾ ਅਜੇ ਤੱਕ।
ਇਹ ਚੀਜ਼ ਮੰਨ ਕੇ ਇੰਨਾ ਕੁ ਚੰਗਾ ਸ਼ੌਂਕ ਹੈ ਨਾ ਇਹ ਬ్రో, ਬਣਿਆ ਰਵੇ ਇਹਦਾ ਬਹੁਤ ਜ਼ਿਆਦਾ ਚੰਗਾ ਸ਼ੌਂਕ ਆ ਬਈ ਅੱਜ ਦੀ ਘੜੀ, ਆਪਾਂ ਸਹੀ ਗੱਲ ਦੱਸਦੇ ਹਾਂ, ਠੀਕ ਹੈ ਕਿ ਨਹੀਂ?
ਨਸ਼ੇ ਪੱਤੇ ਤੋਂ ਦੂਰ ਰੱਖਦਾ ਹੈ।
ਹਾਂ ਨਸ਼ੇ ਬਈ ਯਾਰ, ਨਸ਼ੇ ਪੱਤਾ ਮੇਰਾ ਹੁਣ ਮੇਰੀ ਗੱਲ ਸੁਣ, ਆਪਾਂ ਹੁਣ ਇੱਥੇ ਕਬੂਤਰ ਹੈ, ਮੈਂ ਸਾਰਾ ਦਿਨ ਕਬੂਤਰਾਂ 'ਚ ਮੇਰੀ ਧਿਆਨ ਹੈ, ਮੇਰਾ ਧਿਆਨ ਨਸ਼ੇ ਪੱਤੇ ਕਨੀ ਜਾਣਾ ਹੀ ਨਹੀਂਗਾ,
ਹਾਂ, ਦੂਜੇ ਕੰਮਾਂ 'ਚ
ਸਹੀ ਹੈ, ਸਹੀ ਹੈ।
ਦੂਜੇ ਕੰਮਾਂ 'ਚ ਜਾਂਦੇ ਨਹੀਂ ਮੇਰਾ ਧਿਆਨ।
ਜਾਂਦੇ ਹੀ ਨਹੀਂ।
ਜੇ ਮੈਨੂੰ ਇਹਨਾਂ ਤੋਂ ਵੇਲ ਮਿਲੂਗੀ ਮੈਂ ਤਾਂ ਹੀ ਜਾਊਂਗਾ, ਜੇ ਮੈਂ ਇਹਨਾਂ ਤੋਂ ਫਰੀ ਨਾ ਹੋਇਆ ਮੈਂ ਕਿੱਧਰ ਜਾ ਵੜੂੰਗਾ, ਇਹਨਾਂ ਜੋਗਾ ਸਿਰਫ ਇਹ ਗੱਲਬਾਤ ਹੈ। ਬਾਕੀ
ਮੈਨੂੰ ਤਾਂ ਕੋਈ ਐਸ ਗੱਲਾਂ ਕਰਕੇ ਹੀ ਰੱਖਣ ਦਿੱਤੇ, ਤੂੰ ਕਿਤੇ ਹੋਰ ਪਾਸੇ ਨਾ ਜਾਵੇਗਾ।
ਆ ਬੈਠੇ ਆ, ਨੈਕਸਟ ਸੀਜ਼ਨ ਬਾਜ਼ੀਆਂ 'ਚ ਫਲਾਈ ਕਰਨਗੇ।
ਆ ਦੇਖੋ ਜੀ, ਕੀ ਬਾਤ ਹੈ। ਤੇ ਤੇ ਖੜੇ ਵੀ ਸਾਰੇ ਇੱਕ ਲੱਤ ਤੇ ਹੈ।
ਮੁੱਕਦੀ ਗੱਲ ਹੈ, ਅਸੀਂ ਤੰਦਰੁਸਤ, ਹਾਂ ਅਸੀਂ ਤੰਦਰੁਸਤ ਰਹੀਏ, ਆਪਣੇ ਕਬੂਤਰ ਤੰਦਰੁਸਤ ਰਹਿਣ, ਤੇ ਦੋ ਹਜ਼ਾਰ ਪੱਚੀ 'ਚ ਆਪਾਂ ਇਹਨਾਂ ਨੂੰ ਡਾਵਾਂਗੇ ਬਾਜ਼ੀਆਂ 'ਚ, ਹਨਾ?
ਦੋ ਹਜ਼ਾਰ ਛੱਬੀ, ਹਾਂ, ਦੋ ਹਜ਼ਾਰ ਪੱਚੀ ਪੱਚੀ ਪਟਾਕੇ ਆ।
ਆਏ ਨਹੀਂ ਕਹਿੰਦੇ ਜਿੱਤਾਂਗੇ, ਪਰ ਹਾਂ ਡਾਵਾਂਗੇ, ਖੇਡਾਂਗੇ, ਜਿੱਤ ਹਾਰ ਦਾ ਕੋਈ ਚੱਕਰ ਨਹੀਂ, ਮੈਚ ਖੇਡਾਂਗੇ ਜ਼ਰੂਰ ਅਸੀਂ, ਸਿੱਧਾ ਹਿਸਾਬ ਕਿਤਾਬ ਹੈ, ਹਨਾ?
ਭਾਵੇਂ ਸਾਰੇ ਕਬੂਤਰ ਗੱਟੇ 'ਚ ਪਾ ਕੇ ਲੈ ਲੈ ਕੇ ਜਾਣੇ ਪੈ ਜਾਣ।
ਨਹੀਂ ਨਹੀਂ, ਪਿੰਜਰੇ ਜਾਂਦੇ ਹੁੰਦੇ ਆ, ਪਿੰਜਰੇ ਜਾਂਦੇ ਹੁੰਦੇ ਆ ਨਾ,
ਆਏ ਕਹੂੰ ਆਏ ਕਿਵੇਂ
ਪਿੰਜਰੇ 'ਚ
ਪਿੰਜਰਾ
ਪਿੰਜਰੇ
ਪੂਰਾ ਪ੍ਰੋਪਰ ਪਿੰਜਰਾ,
ਸਪੈਸ਼ਲ।
ਕਮ ਕੰਫਰਟੇਬਲ
ਮੈਟ ਠੰਡਾ ਕੀਤਾ, ਸਾਈਡ ਤੋਂ ਵਲੇਟਿਆ, ਹਵਾ ਨਾ ਵੱਜੇ। ਮੈਂ ਆਖਿਆ ਬੰਦੇ ਨਾਲੋਂ ਜ਼ਿਆਦਾ ਸੰਭਾਲ ਹੁੰਦੀ ਇਹਨਾਂ ਦੀ। ਜਦੋਂ ਬਾਜੀ ਦੇ ਨੇੜੇ ਆ ਜਾਂਦਾ ਨਾ, ਭੈਣ ਚੋ ਇਹਨੂੰ ਕੂਲਰ ਮੂਹਰੇ ਕਰਨਾ, ਇਹਨੂੰ ਸੁੱਕੇ ਮੈਟ ਤੇ।
ਹੂੰ ਹਾਂ ਹਾਂ, ਬਦਾਮ ਖਵਾਉਣੇ
ਬਦਾਮ ਤਾਂ ਚੱਲਦੇ ਹੀ ਆ ਬਰੋ, ਬਦਾਮ ਤਾਂ ਮਹੀਨਾ ਡੇਢ ਮਹੀਨਾ ਚੱਲਣਗੇ ਇਹ ਬਈ, ਗੱਟਿਆਂ ਦੇ ਗੱਟੇ ਬਦਾਮ ਖਾ ਜਾਂਦੇ ਆ।
ਤਾਂ ਕਿੰਨੇ ਮਾੜੇ ਕੁਇੰਟਲ ਹੀ ਖਾ ਜਾਣੇ।
ਗੱਟੇ ਦੇ ਗੱਟੇ
ਅੱਛਾ, ਇੰਨੀ ਖਾ ਹੁਣ।
ਹਾਂ, ਇੱਕ ਦਿਨ ਦੇ ਅੱਠ ਬਦਾਮ ਹੁੰਦੇ ਆ ਕਬੂਤਰ ਦੇ, ਤੇ ਦੇਖ ਲੈ ਕਿੰਨੇ ਕਬੂਤਰ ਅੱਠ ਅੱਠ ਨਾਲ ਕਿੰਨੇ ਬਦਾਮ ਖਾਣਗੇ।
ਅੱਛਾ।
ਇੱਕ ਦਿਨ ਦਾ ਅੱਧਾ ਕਿਲੋ ਬਦਾਮ ਜਾਂਦੇ ਆ, ਕਿਲੋ, ਐਂ ਦੇਖ ਲੈ ਰੋਜ਼ ਗੱਟਿਆਂ ਦੇ ਗੱਟੇ ਖਾ ਜਾਂਦੇ ਆ ਬਦਾਮਾਂ ਦੇ, ਬਦਾਮ ਤੇ ਕਣਕ,
ਸੱਤ ਸੌ ਦੇ
ਕਣਕ
ਮਹੀਨੇ ਦੇ ਇੱਕੀ ਬਾਈ ਹਜ਼ਾਰ ਦੇ ਬਦਾਮ ਬਦਾਮ ਖਾ ਜਾਂਦੇ ਆ।
ਠੀਕ ਹੈ। ਤੇ ਹੁਣ ਜਿਹੜੀ ਚੱਲ ਰਹੀ ਹੈ ਖੁਰਾਕ, ਅਲਸੀ, ਮੂੰਗੀ, ਛੋਲੇ, ਸਰੋਂ, ਦੇਖ ਲਓ ਕਿੰਨੀਆਂ ਮਹਿੰਗੀਆਂ ਚੀਜ਼ਾਂ, ਸੌ ਸੌ ਰੁਪਏ ਕਿਲੋ ਹੈ ਸਾਰੀਆਂ ਚੀਜ਼ਾਂ ਇਹ, ਠੀਕ
ਹੂੰ
ਪਲੱਸ ਹੀ ਹੈ।
ਹੈ ਕਿ ਨਹੀਂ? ਤੁਸੀਂ ਐਂ ਦੇਖ ਲਓ, ਉਹ ਚੀਜ਼ਾਂ ਚੱਲ ਰਹੀਆਂ ਰੈਗੂਲਰੀ। ਮੈਨੂੰ ਲੱਗਦਾ ਵੀ ਇਹ ਚੀਜ਼ ਕਾਊਂਟ ਤਾਂ ਵੈਸੇ ਕੀਤੀ ਨਹੀਂ ਤਾਂ ਨਹੀਂ ਕਰਨੀ ਚਾਹੀਦੀ ਆ, ਪਰ ਇੱਕ ਦਿਨ ਦੀ ਅੱਠ ਕਿਲੋ ਖੁਰਾਕ ਜਾਂਦੀ ਹੈ ਇਹਨਾਂ ਦੀ ਡੇਲੀ, ਅੱਠ ਕਿਲੋ, ਅੱਠ ਨੌ ਕਿਲੋ ਖਾਂਦੇ ਆ ਇਹ।
ਅੱਠ ਕਿਲੋ। ਨਹੀਂ ਵੀਰੇ, ਹੁਣ ਸਰਦੀ ਆ ਰਹੀ, ਕੋਈ ਟਿਪਸ ਦੋ ਯਾਰ ਜੀ ਜਗਸੀਰ ਜੇ ਜੇ ਬੰਦਿਆਂ ਨੂੰ।
ਬਸ ਟਿਪਸ ਟਿਪਸ ਬਰੋ ਚੱਕਰ ਆਏ ਆ, ਬੰਦੇ ਸਭ ਸਿਆਣੇ ਆ ਆਪਣੇ ਤੋਂ, ਸਭ ਆਪਣੇ ਤੋਂ ਉੱਪਰ ਆ, ਸਭ
ਸਹੀ ਹੈ।
ਸਹੀ ਹੈ।
ਸੀਨੀਅਰ ਆ ਆਪਣੇ ਤੋਂ। ਬਸ ਆਪਾਂ ਤਾਂ ਐਂ ਕਹਿਣੇ ਆ ਯਾਰ, ਮੇਨ ਪਾਣੀ ਸਾਫ਼ ਪਾਓ, ਦਾਣਾ ਪਾਣੀ ਵਧੀਆ ਪਾਓ, ਮਿਕਸ ਖੁਰਾਕ, ਖੁੱਡਿਆਂ ਦੀ ਸਫਾਈ ਰੱਖੋ, ਕਬੂਤਰ ਬਿਮਾਰ ਹੁੰਦੇ ਹੀ ਨਹੀਂਗਾ, ਠੀਕ ਹੈ। ਆ ਹੁਣ ਸੱਤ ਅੱਠ ਦਸ ਦਿਨ ਹੋ ਗਏ ਖੁੱਡੇ ਸਾਫ਼ ਕੀਤਿਆਂ ਨੂੰ, ਇਹ ਹੁਣ ਇੱਕ ਦੋ ਦਿਨਾਂ 'ਚ ਸਾਰੇ ਖੁੱਡੇ ਸਾਫ਼ ਕਰਕੇ ਥੱਲੇ ਰੇਤਾ ਵਿੱਚ ਮਿਕਸ ਕਰਕੇ ਕਲੀ, ਕਲੀ ਹੁੰਦੀ ਹੈ ਜਿਹੜੀ, ਰੇਤਾ ਮਿਕਸ ਕਲੀ ਸਿੱਟਣਾ, ਖੁੱਡੇ ਬਿਲਕੁਲ ਡਰਾਈ, ਕਬੂਤਰ ਫਿੱਟ, ਬਿਮਾਰੀਆਂ, ਐਂਟੀਬਾਇਓਟਿਕ ਹੁੰਦੀ ਹੈ ਕਲੀ, ਉਹ ਬਿਮਾਰੀ ਨਹੀਂ ਆਉਣ ਦਿੰਦੀ, ਖੁਸ਼ਕ ਰੱਖਦੀ ਹੈ।
ਹੂੰ ਹੂੰ ਹਾਂ, ਤੁਸੀਂ ਕਿਹਾ ਸੀ ਕਲੀ ਸਿੱਟੋ ਵਿੱਚ। ਹਾਂ ਹਾਂ ਹਾਂ।
ਬਿੱਠ ਵੱਜੀ ਖੁਸ਼ਕ ਹੋ ਗਈ ਨਾਲ ਦੀ ਨਾਲ। ਹੁਣ ਇੱਥੇ ਕਲੀ ਪਾ ਦਿਆਂਗੇ, ਸਾਰਾ ਖੁੱਡਾ ਖੁਸ਼ਕ ਹੋ ਜਾਊਗਾ, ਪਰ ਬਾਹਲੀ ਵੀ ਨਹੀਂ, ਸਿਰ ਨੂੰ ਚੜ ਜਾਂਦੀ ਆ ਉਹ,
ਹੂੰ
ਹਾਂ,
ਅੱਖਾਂ ਬੰਦ ਕਰ ਦਿੰਦੀ ਆ, ਸਾਹ ਨਹੀਂ ਆਉਂਦਾ ਕਲੀ ਪਾ ਦਿੰਦੇ ਜਦੋਂ ਆਪਾਂ, ਇੰਨੀ ਕਿ ਜ਼ਿਆਦਾ ਤੇਜ਼ ਹੁੰਦੀ ਆ ਉਹ।
ਬਾਕੀ ਇਹੀ ਗੱਲਾਂ ਬਾਤਾਂ ਬਸ, ਓਕੇ ਰਿਪੋਰਟ।
ਚਲੋ ਜੀ,
ਲੈ ਮੈਂ ਹੁਣ
ਹਾਂਜੀ
ਕਰਦੇ ਆਂ ਪਾਲਾ ਚੈਪਟਰ ਕਲੋਜ਼, ਉਹ ਦੂਜੇ ਦੇਖਦੇ ਆ ਜਾ ਕੇ
ਹਾਂ, ਉਧਰ ਦੇਖ ਲਓ।
ਮਿੱਤਰ। ਹੁਣ ਕਰ ਲਿਆ ਮੇਰਾ ਕਬੂਤਰ ਬੜਾ।
ਇਹ ਤਾਂ ਜੀ ਬੱਚੇ ਸੈਪਰੇਟ ਕਰਨੇ ਆ ਆਪਾਂ, ਜਿਵੇਂ ਜਿਵੇਂ ਲਿਆਂਦੀ ਸੀ ਉਹਨਾਂ ਦੇ ਮਾਂ ਪਿਓ ਕੋਲੇ ਛੱਡ ਰਹੇ ਹੈਗੇ, ਤਾਂ ਕਰਕੇ ਕਿਹੜਾ ਹਲੇ ਛੋਟੇ ਆ ਨਾ, ਇਹਨਾਂ ਦੇ ਮਾਂ ਪਿਓ ਕੇਅਰ ਕਰਦੇ ਇਹਨਾਂ ਦੀ।
ਅੱਛਾ ਜੀ,
ਉਦੋਂ ਬਾਅਦ ਜਦੋਂ ਵੱਡੇ ਹੋ ਗਏ ਫਿਰ ਤਾਂ ਸੈਲਫ ਮੇਡ, ਆਪੇ ਦਾਣੇ ਦੂਣੇ ਖਾ ਲੈਣਗੇ।
ਸਹੀ ਹੈ, ਸਹੀ ਹੈ ਵੀਰੇ।
ਕਾਲੀ ਵਿਖਾ ਦਈਏ?
ਅੱਜ ਤਾਂ ਬਾਈ ਨੂੰ ਤੰਗ
ਤੇ ਵੀਰਾ ਵੀ ਆ ਗਿਆ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਯਾਰ, ਆਪਾਂ ਸਾਰੇ ਪਾਸੇ ਆਲ ਰਾਊਂਡਰ ਹੀ, ਜਿੱਧਰ ਮਰਜ਼ੀ ਕਰ ਦੋ ਕੈਮਰਾ ਆਪਣੇ
ਕਦੇ ਇਧਰੋਂ ਕੈਮਰਾ, ਕਦੇ ਇਧਰੋਂ ਕੈਮਰਾ।
ਸਹੀ ਹੈ, ਸਹੀ ਆ। ਇੱਕ ਵੀਰਾ ਆ ਗਿਆ। ਹੋਰ ਕਿਵੇਂ ਵੀਰੇ, ਕੀ ਹਾਲ ਚਾਲ ਨੇ?
ਇਹ ਬੱਚੇ ਇਹ ਵੱਡੀ ਝਾਲਰ
ਵੀਰਾ ਦੇ ਰੈਗੂਲਰ ਨਹੀਂ ਹੋਏ ਵੀਰੇ, ਹਨਾ? ਉਹਦਾ ਨਹੀਂ ਹੋਏ, ਉਹਦੇ ਟਾਈਮ ਲੱਗੂਗਾ ਨਾ।
ਵੱਡੀ ਝਾਲਰ ਕਬੂਤਰੀ ਮੇਨ ਉਹਦਾ ਪੱਠਾ ਇਹ ਸਾਰਾ ਉਹਦੇ ਕਢਾਏ ਆ, ਠੀਕ ਹੈ ਕਿ ਨਹੀਂ? ਕਮੰਡਲਾ ਹੋਊਗਾ, ਦੇਖ ਇਧਰਲੀ ਅੱਖ ਚਿੱਟੀ ਤੇ ਇਧਰਲੀ ਕਾਲੀ, ਜਿਹੜੇ ਦੋ ਕੱਢੇ ਦੋਵੇਂ ਕਮੰਡਲੇ, ਇੱਕ ਰੋਕਤਾ, ਇੱਕ ਲਾਵਾਂਗੇ ਗਿਆਰ ਦੇ ਇੱਧਰ ਹਨਾ। ਉਹ ਛੱਡਤਾ ਹਨਾ ਆਪਾਂ। ਕੀ ਵਿਖਾਉਣਾ? ਕਾਲੀ ਵਿਖਾਉਣੀ ਹੈ?
ਕਾਲੀ ਵਿਖਾ ਦੇ, ਕਾਲੀ।
ਕਾਲੀ ਚੱਲ ਵਿਖਾ ਦੇ, ਕੁਛ ਨੀ ਹੁੰਦਾ, ਕੱਢ ਲਿਆ ਫਿਰ ਬਾਹਰ ਹੀ ਕੱਢ ਲਿਆ।
ਆ ਵੀਰੇ ਸੋਹਣੇ ਲੱਗਦੇ ਆ, ਰੰਗ ਬਰੰਗ ਪਲੇਟਾਂ ਹੀ ਪਈਆਂ ਨਾ।
ਹਾਂ, ਇੱਕ ਹੋਰ ਗੱਲ ਹੈ, ਇੱਕੋ ਰੰਗ ਦਾ ਦੇਖੀ।
ਹਾਂ, ਸੋਹਣੇ ਲੱਗਦੀਆਂ ਐਵੇਂ।
ਇਹ ਬਰੀਡਿੰਗ ਬਰੀਡਿੰਗ ਵਾਸਤੇ ਸੈਟਅਪ ਸੀ ਸਾਰਾ। ਹੁਣ ਬਰੀਡਿੰਗ ਆਪਣੀ ਬਸ ਐਂਡਿੰਗ ਹੋ ਚੱਲੀ, ਬੱਚੇ ਨਿਕਲ ਗਏ, ਪੂਰੇ ਹੋ ਗਏ ਤੇ ਸਾਰਾ ਜਿੰਨਾ ਖਾਣੇ ਆ ਉਹ ਜਿਹੜੀਆਂ ਆਪਾਂ ਰੱਖੀਆਂ ਉਹਨਾਂ ਦੇ ਉਹ ਨੈਸਟ ਲਾਏ ਆ ਆਪਾਂ,
ਹਾਂ ਹਾਂ ਹੂੰ ਹੂੰ
ਟੋਕਰੀਆਂ।
ਉਹ ਸਾਰੇ ਚੱਕ ਦਿੰਦੇ ਆਪਾਂ, ਚੱਕ ਕੇ ਸਾਫ਼ ਕਰਕੇ ਮੇਲ ਇੱਧਰ, ਮੇਲ ਪਿਜਨਸ ਇੱਧਰ ਤੇ ਫੀਮੇਲ ਇੱਧਰ, ਅਲੱਗ ਹੋ ਜਾਣਗੇ ਸਾਰੇ।
ਓਕੇ,
ਹਾਂ, ਆਹ ਸਿਸਟਮ ਹੈ ਇਹਨਾਂ ਦਾ।
ਚੱਲ ਚੱਲ ਵੀਰੇ, ਵਧੀਆ ਵੀਰੇ, ਵਧੀਆ।
ਮੈਂ ਹੁਣੇ ਇੱਕ ਘੰਟੇ, ਅੱਧਾ ਘੰਟੇ।
ਵੀਰਾ ਕਹਿੰਦਾ, ਮੈਂ ਵੀਰੇ ਨੂੰ ਰਿਕਵੈਸਟ ਕੀਤੀ, ਵੀਰੇ ਥੰਬਨੇਲ ਵੀਰਾ ਤਿਆਰ ਹੈ, ਕਹਿੰਦਾ ਕਿੰਨੇ ਮਰਜ਼ੀ ਕਢਾ ਲਓ।
ਹਾਂ, ਕੋਈ ਚੱਕਰ ਨਹੀਂ, ਸਾਹਮਣੇ ਕੱਢ।
ਸਹੀ ਹੈ।
ਸਾਰਿਆਂ ਨੂੰ ਪਤਾ ਹੀ ਹੈ, ਜਿੰਨੇ ਭਰਾ ਦੇਖਦੇ ਕਰਦੇ ਆਪਣੇ ਨਾਲ ਜੁੜੇ ਹੋਏ ਆ। ਕਾਲੀ ਦਾ ਤਾਂ ਸਾਰਿਆਂ ਨੂੰ ਪਤਾ ਹੈ, ਇੱਕ ਹੋ ਗਈ ਕਾਲੀ, ਇੱਕ ਹੋ ਗਈ ਰੱਤੀ, ਇਹ ਦੋ ਮੇਨ ਕਬੂਤਰੀਆਂ ਆਪਣੀਆਂ, ਠੀਕ ਹੈ ਕਿ ਨਹੀਂ, ਜਿਹੜੀਆਂ ਹਾਈਲਾਈਟ ਬਣੀਆਂ ਰਹਿੰਦੀਆਂ ਹੈਗੀਆਂ, ਕਿਉਂਕਿ ਦੋ ਹਜ਼ਾਰ ਬਾਈ ਚ ਬਹੁਤ ਗਰਮੀ ਪਈ ਸੀਗੀ, ਮੰਨ ਕੇ ਉਦੋਂ ਘਰੇ ਬਹੁਤ ਵਧੀਆ ਉੱਡੀਆਂ ਸੀਗੀਆਂ ਇਹ। ਇਹਨੂੰ ਤਾਂ ਬਾਜੀ ਵੀ ਛੱਡਿਆ ਸੀਗਾ ਆਪਾਂ, ਇਹਨੂੰ ਛੱਡਿਆ ਸੀਗਾ ਆਪਾਂ, ਪਿੰਡ ਦਾ ਨਾਮ ਭੁੱਲ ਗਿਆ, ਈਨੇ ਖੇੜੇ ਇਹਨੂੰ ਛੱਡਿਆ ਸੀ, ਈਨੇ ਖੇੜੇ ਆਪਾਂ। ਇਹਦੀ ਖੁਰਾਕ ਸੀਗੀ ਜ਼ਿਆਦਾ ਤੇ ਕਹਿਣ ਦਾ ਭਾਵ ਭੁੱਖੀ ਹਰ ਗਈ ਉੱਥੇ ਕਬੂਤਰੀ, ਇਹ ਥੋੜੀ ਭੁੱਖ ਤੇ ਸਾਂਭਤੀ, ਭੁੱਖੀ ਹਰ ਗਈ, ਰੱਤੀ ਸਾਡੇ ਤੋਂ ਛੱਡੀ ਨਹੀਂ ਗਈ ਹਨਾ। ਤੇ ਐਤਕੀ ਬੱਚੇ ਬੁੱਚੇ ਲੈਤੇ ਆ ਇਹਦੇ ਆਪਾਂ, ਮੰਨ ਕੇ ਚੱਲੋ, ਤੇ ਦੇਖਦੇ ਆਂ ਗਾਂਹ ਨੂੰ ਕੀ ਰਿਜ਼ਲਟ ਆ ਬੱਚਿਆਂ ਦਾ। ਬਾਕੀ ਪਹਿਲਾਂ ਤਾਂ ਹੁੰਦੀ ਸੀ ਕਾਲੀ, ਹੁਣ ਤਾਂ ਚਿੱਟੀ ਹੋ ਚੱਲੀ, ਪਰ ਫਿਰ ਵੀ ਇਹਦਾ ਨਾਂ ਤਾਂ ਕਾਲੀ ਰਹਿਣਾ, ਠੀਕ ਹੈ ਕਿ ਨਹੀਂ? ਹਾਂ, ਇਹਦੀ ਗੁਲਾਬੀ ਬਿੱਠ ਹੁੰਦੀ ਸੀਗੀ, ਹੁਣ ਤਾਂ ਸਾਫ਼ ਕਰ ਗਈ, ਚਲੋ ਛੱਡੋ ਹਨਾ ਉਹ ਚੀਜ਼ਾਂ। ਤੇ ਉਹ ਵੀ ਹੁਣ ਤਾਂ ਚਿੱਟੇ ਖੰਭ ਕੱਢੇ ਹੀ ਕਾਫੀ ਇਹ, ਠੀਕ ਹੈ ਕਿ ਨਹੀਂ? ਮੈਂ ਕਿਹਾ ਚੱਲ ਇੱਕ ਸ਼ੌਂਕ ਕਰਾ ਦੀ ਹਨਾ ਭਰਾਵਾਂ ਦੀ ਵੀਡੀਓ 'ਚ ਮੇਨ ਕਬੂਤਰੀ ਦਾ ਕੋਈ ਹਾਈਲਾਈਟ ਜਿਹੀ ਚੀਜ਼ ਵਿਖਾ ਦਈਏ ਆਪਾਂ, ਬਸ ਇਹੀ ਸੀਗੀ ਬਰੋ, ਠੀਕ ਹੈ ਕਿ ਨਹੀਂ? ਕਾਲੀ ਦੇਖ ਲੈ, ਅੱਖਾਂ ਉੱਖਾਂ ਦਿਖਾ ਦੇ ਬਰੋ, ਉਹਦਾ ਕੋਈ ਚੱਕਰ ਨਹੀਂ, ਪ੍ਰਬੰਧ ਕਰਕੇ ਆਇਆ ਕਰੋ।
ਕਹਿੰਦਾ ਸਟੋਰੀ ਫੁੱਲ ਕਰਤੀ, ਇਹ ਵਲੌਗਰ ਥੋੜੀ ਫਿਰ, ਉਹ ਗੱਲਬਾਤ ਨਹੀਂ ਹੋਈ ਤੇਰੀ ਹੈ।
ਨਹੀਂ, ਮੇਰੇ ਵੀ ਹੋਏ ਨੇ ਸਟੋਰੇਜ, ਕੋਈ ਵੱਡੀ ਗੱਲ ਨਹੀਂ, ਹੋ ਜਾਂਦੀ ਹੈ, ਪਰ ਮੈਂ ਹੁਣ ਕਰਕੇ ਰੱਖਦਾ, ਪੈਨ ਡਰਾਈਵ ਲਿਆ ਕੇ ਡਾਟਾ ਉਹਦੇ ਸੇਵ ਕਰ ਲੈਂਦਾ, ਠੀਕ ਆ ਕਿ ਨਹੀਂ?
ਅੱਛਾ, ਫੁੱਲ ਨਹੀਂ, ਕੋਈ ਵੱਡੀ ਗੱਲ ਨਹੀਂ। ਨਹੀਂ, ਕਿਹੜਾ ਵੀਰੇ ਤੁਹਾਡਾ ਦੋ ਸੌ ਛਪੰਨ ਹੈ, ਕਿਹੜਾ ਹੈ?
ਹਾਂ, ਦੋ ਸੌ ਛਪੰਜਾ ਜੀਬੀ ਹੈ, ਉਹ ਵੀ ਫੁੱਲ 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 ਜੀ, ਜਮਾ ਫੁੱਲ।
ਦੋ ਛਪੰਜਾ ਹੀ ਵਰਤਾ ਤੇ ਕੀ ਬਾਤ।
ਗੇਮ ਡਿਲੀਟ ਕਰਨੀ ਪੈਂਦੀ ਆ ਪਬਜੀ ਮੈਨੂੰ ਫੇਰ
ਅੱਛਾ,
ਮੈਂ ਕਹਿੰਦਾ ਬਾਈ ਨੂੰ ਮਿਲ ਕੇ ਬਹੁਤ ਨਜਾਇਜ਼ ਵਧੀਆ
ਤਾਂ ਵੀਡੀਓ
ਮੈਂ ਵੀ ਰਾਤ ਦੀ ਕੀਤੀ ਸੀ।
ਲੱਗਿਆ। ਇੰਨਾ ਕੋਈ ਬਾਈ ਮਿਲਦਾ ਨਹੀਂ ਜਿਵੇਂ ਆਪਣੇ। ਜੇ ਆਪਾਂ ਬਾਈ ਕੋਲ ਆਏ, ਮਿਲੇ, ਇੱਕ ਦੋ ਘੰਟੇ ਬੈਠੇ ਘੱਟੋ ਘੱਟ, ਗੱਲਾਂ ਬਾਤਾਂ ਮਾਰੀਆਂ, ਬਾਈ ਨੇ ਚਾਹ ਰੋਟੀ ਰੋਟੀ ਮੈਂ ਕਹਿੰਦਾ ਸੇਵਾ ਫੁੱਲ ਕੀਤੀ। ਤੇ ਬਸ ਹੁਣ ਜਾਣ ਦਾ ਟਾਈਮ ਹੋ ਗਿਆ, ਦਸ ਪੰਦਰਾਂ ਫੋਨ ਆ ਗਏ ਕਰੋ, ਕਹਿੰਦੇ ਬਸ
ਜੀ ਜੀ ਕਰਦਾ ਨਹੀਂ ਜਾਣ ਦਾ, ਜੀ ਨਹੀਂ ਕਰਦਾ,
ਜੀ ਨਹੀਂ ਕਰਦਾ, ਸੱਚੀ ਗੱਲ ਹੈ, ਕਸਮ ਨਾਲ
ਜੀ ਕਰਦਾ ਨਹੀਂ ਬਸ ਕਰਦੇ।
ਪਰ ਜਾਣਾ ਪਊਗਾ।
ਤੇ ਕਿੰਨੇ ਫੋਨ ਆ ਗਏ ਤੁਹਾਡੇ ਸਾਹਮਣੇ?
ਹਾਂ, ਘਰਦਿਆਂ ਦੇ ਆ ਗਏ, ਜਿਹੜਾ ਇੱਥੇ ਆ ਜੇ ਭਰਾ ਜੀ ਨਹੀਂ ਕਰਦਾ ਜਾਣ ਦਾ, ਹਨਾ?
ਸੱਚੀ ਗੱਲ ਹੈ, ਕਸਮੇ ਕਰਦਾ ਜਮਾ ਨਜ਼ਾਰਾ।
ਸਹੀ ਗੱਲ ਹੈ ਨਾ? ਨਜ਼ਾਰਾ ਹੈ ਇੱਥੇ।
ਮੈਂ ਕਹਿੰਦਾ ਹੁਣ ਸੋਲਾਂ ਛੁੱਟੀਆਂ, ਦੋ ਚਾਰ ਛੁੱਟੀਆਂ ਕੰਮ ਕਰਾ ਕੇ ਬਾਕੀ ਬਾਰਾਂ ਛੁੱਟੀਆਂ ਬਾਈ ਕੋਲ ਹੀ ਰਹਿਣਾ ਆਪਾਂ। ਸਹੀ ਹੈ।
ਬਸ ਜੀ ਆਇਆਂ ਨੂੰ, ਜਦੋਂ ਮਰਜੀ Welcome, bed ਸਭ ਕੁਝ ਹੈ bro, don't worry, easy, take it easy bro.
ਬੈੱਡ ਬੁੱਡ ਆਪਦੇ ਘਰੋਂ ਲੈ ਆਨੇ, ਹੋਰ ਤਾਂ ਕੀ ਹੈ। ਹਾਂ, ਬਾ ਭਾਵੇਂ ਸਾਨੂੰ ਇਹਨਾਂ ਵਿੱਚ ਸੋਣਾ ਪੈ ਜੇ ਪਿੰਜਰਿਆਂ ਦੇ, ਬੇਚਿੰਤ ਬਸ ਬਾਈ ਕੋਲ ਆਓ।
ਨਹੀਂ ਲੱਗੇ ਵੇ ਆਪਣੇ ਪਿੰਡ ਵਾਲੇ।
ਮੈਂ ਕਿਹਾ ਤੁਸੀਂ ਵੀ ਆਓ ਬਾਈ ਨੂੰ ਮਿਲਣ। ਬਾਕੀ ਪਿੰਡ ਬਾਈ ਦੱਸੋ ਕਿਹੜਾ ਆਪਣਾ?
ਹਾਂ, ਮੈਂ ਉਹ ਨਹੀਂ ਵੀ ਜਿਵੇਂ ਮੇਰੇ ਕੋਲੇ ਜਾਣੇ ਕੱਢ ਤੇ ਗੁੱਡੇ ਚ ਡਾਲਤੇ
ਇਹ ਤੇ ਹੋਰ ਹਿਸਾਬ ਹੈ।
ਐਸੇ ਹੋਰ ਹਿਸਾਬ ਆ।
ਬਈ ਇਹਦੇ ਕੋਲ ਅਸੀਂ ਪਹਿਲੀ ਵਾਰ ਗਏ ਸੀ, ਇਹਦੇ ਕੋਲ ਕਾਲਾ ਜਿਹਾ ਸੀਗਾ,
ਅੱਛਾ,
ਮੇਰੇ ਕੋਲ ਕਾਲਾ ਆਇਆ ਨਹੀਂ, ਮੇਰੇ ਕੋਲ ਕਾਲਾ ਕਬੂਤਰ ਸੀਗਾ।
ਅਸੀਂ ਉਡਾਤਾ ਭਰਾਵਾ ਉਹ
ਪਿਓਰ ਕਾਲਾ ਸੀਗਾ ਕਿ ਇੱਕ ਡੱਬਾ ਆਇਆ ਸੀਗਾ?
ਹਾਂ ਬਈ, ਡੱਬਾ ਜਿਹਾ ਸੀਗਾ, ਚਿੱਟੇ ਚਿੱਟੇ ਸੋਹਣੇ ਜਿਹੇ ਸੀ ਵਿੱਚ।
ਠੀਕ ਹੈ। ਬੱਚੇ ਬੱਚੇ ਕਢਾ ਰੱਖਿਆ ਆਪਾਂ ਇਧਰ ਆਏ ਤਾਂ ਦੇਖਣਾ ਤਾਂ ਦੇਖ ਲੈਨੇ ਆਪਾਂ, ਆ ਜਾਓ ਦਿਖਾ ਦਿਓ।
ਉਹ ਮੈਂ ਉਡਾਤਾ। ਕਰਾ ਦੋ ਵੀਰੇ ਸ਼ੌਂਕ, ਕਰਾਈ ਦੋ ਅੱਜ ਸਾਨੂੰ ਵੀ।
ਬਾਈ ਸ਼ੌਂਕ ਤਾਂ ਇੰਨਾ ਪਤਾ ਨਹੀਂ ਹੈ ਤਾਂ ਨਵੇਂ ਹੀ ਅਸੀਂ ਵੀ, ਪਰ ਦੇਖ ਲਓ ਅੱਜ ਚੰਗੇ ਮਾੜੇ
ਮੈਂ ਕਹਿੰਦਾ ਛਤਰੀ ਛਤਰੀ
ਨਹੀਂ ਵੀਰੇ ਯਾਰ,
ਨੂੰ।
ਤੁਸੀਂ ਦੇਖਣਗੇ
ਤੁਸੀਂ ਕਹਿੰਦੇ ਹੋ ਨਾ, ਨਹੀਂ ਤੁਹਾਡੇ ਤੋਂ ਸਿੱਖਿਆ ਮੈਂ ਸ਼ੌਂਕ।
ਇੱਥੇ ਆ ਰੱਖਿਆ
ਆ ਤਾਂ ਪਹਿਲਾਂ ਵਿਖਾਉਣਾ ਜ਼ਰੂਰੀ ਹੈ ਨਾ ਵੀਡੀਓ 'ਚ, ਮੁੜ ਕੇ
ਮੇਨ ਬੰਦਾ ਇਹ
ਹਾਂ, ਨਹੀਂ
ਅਗਲਾ ਬਾਹਰ ਹੀ ਜਾਂਦਾ।
ਆ।
ਤਾਂ ਨਹੀਂ ਤਾਂ ਕਈ ਨਜ਼ਰਾਂ ਨੂੰ ਲਾ ਦਿੰਦੇ ਭਰਾਵਾ।
ਨਹੀਂ, ਨਜ਼ਰ ਵਾਲੇ ਤੇਰਾ ਮੂੰਹ ਵਾਲਾ ਨਜ਼ਰ ਨਾ ਲਾ ਦਿਓ ਬਾਈ ਵੀਡੀਓ ਦੇ ਅੰਦਰੋਂ ਹੀ, ਠੀਕ ਹੈ।
ਉਹ ਦੇਖੋ ਕਾਲਾ ਹਾਂ ਬਈ, ਹਾਈਲਾਈਟ ਆ ਉਹ ਹੁੱਡੇ ਦੀ।
ਕਾਲਾ
ਹੋ ਰਿਹਾ ਰੱਖਿਆ, ਹੋ ਰਿਹਾ ਸਾਹਮਣੇ
ਵਾਹ ਜੀ ਵਾਹ, ਉਹ ਤੇਰੀ ਓਏ ਸੋਹਣੇ ਬੜੇ ਲੱਗਦੇ ਨਾ ਵੀਰੇ ਐਵੇਂ ਰੱਖੇ ਹੋ ਨਾ।
ਆਏ ਬੈਠੇ ਬਈ, ਆਏ ਇੱਕ ਪ੍ਰੋਪਰ ਐ ਫੱਟੀਆਂ, ਵਾਈਟ ਕਲਰ ਬਲੈਕ ਫੱਟੀਆਂ ਵਿੱਚ ਬੜੀ ਇੱਕ ਵਧੀਆ ਬਣਾ ਰੱਖਿਆ ਸੈਟਅਪ ਸਾਰਾ ਯਾਰ, ਪੂਰਾ ਸ਼ੌਂਕ ਨਾਲ ਯਾਰ।
ਹਾਂ, ਨਹੀਂ ਨਹੀਂ ਗੱਲ ਜਿਵੇਂ ਕਲਰਫੁਲ ਜਿਵੇਂ ਹੁੰਦਾ ਨਾ, ਬੜੇ ਸੋਹਣੇ ਲੱਗ ਰਹੇ ਆ, ਇਹ ਗੱਲ ਹੈ।
ਹਾਂ, ਕਬੂਤਰੀ ਬੜੇ, ਇਹ ਬੱਚੇ ਸਾਰਿਆਂ ਦੇ ਰੰਗ ਲੱਗੇ ਹੋਏ ਨਾ, ਤਾਂ ਕਰਕੇ ਸਭ ਦੇ ਰੰਗ ਲੱਗੇ ਆ, ਕੁਛ ਦੋ ਕੁ ਵੱਡੇ ਆ, ਬਾਕੀ ਸਭ ਬੱਚੇ ਆ।
ਹਾਂ, ਬੜੇ ਸੋਹਣੇ ਲੱਗ ਰਹੇ ਆ। ਹਾਂ, ਨਹੀਂ ਜੀ, ਪਿੰਕ ਗ੍ਰੀਨ ਦਾ ਕੰਬੀਨੇਸ਼ਨ ਬਹੁਤ ਸੋਹਣਾ ਕੀਤਾ ਹੋਇਆ ਹੈ।
ਗੁਲਾਬੀ, ਹਰਾ, ਪਿੰਕ, ਗ੍ਰੀਨ ਤੇ ਬਹੁਤ ਸੋਹਣਾ ਲੱਗਦਾ ਹੈ।
ਹਾਂ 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 ਹਾਂ
ਪਿੰਕ ਬਲੈਕ ਬਹੁਤ ਸੋਹਣਾ ਲੱਗਦਾ ਹੈ, ਠੀਕ ਹੈ ਕਿ ਨਹੀਂ?
ਹਾਂ ਹਾਂ
ਰੈੱਡ ਲਾਉਂਦੇ ਨਹੀਂ ਆਪਾਂ, ਰੈੱਡ ਵੀ ਹੁੰਦਾ, ਰੈੱਡ ਨਹੀਂ ਲਾਇਆ ਕਦੇ।
ਹਾਂ, ਰੈੱਡ ਲਾਈਨ।
ਇੱਕ ਹੁੰਦਾ ਪੈਰਟ ਗ੍ਰੀਨ, ਉਹ ਵੀ ਮਾੜਾ ਮੋਟਾ ਲਾ ਲੈਂਦਾ, ਉਹ ਵੀ ਸੋਹਣਾ ਹਲਕਾ ਜਿਹਾ ਲੱਗਦਾ, ਉਹ ਵੀ ਵਧੀਆ ਇਹਨਾਂ ਦੇ।
ਹਾਂ ਹਾਂ, ਉਹ ਉਹ ਬਾਹਲਾ ਘੈਂਟ ਲੱਗਦਾ ਉਹ ਉਹ- ਹਾਂ ਹਾਂ,
ਬਾਕੀ ਰੰਗ ਰੁੰਗ ਦਾ ਕੋਈ ਚੱਕਰ ਨਹੀਂ, ਮੇਨ ਬਲੱਡ ਦੀ ਗੱਲ ਆ ਬਸ ਇਹਨਾਂ ਦੀ, ਸਿੱਧਾ ਹਿਸਾਬ ਹੈ।
ਸਹੀ ਗੱਲ, ਸਹੀ ਸਹੀ।
ਬਲੱਡ ਸਾਨੂੰ ਪਤਾ ਹੈ, ਰੰਗ ਭਵਾਂ ਦੀ ਸਾਰਾ ਲਵੇੜ ਦਿਓ ਤਾਂ ਵੀ ਕੋਈ ਚੱਕਰ ਨਹੀਂ।
ਹੂੰ,
ਮੇਨ ਬਲੱਡ ਦੀ ਗੱਲ ਹੁੰਦੀ ਹੈ, ਰੰਗ ਤਾਂ ਆਪਾਂ ਨਿਸ਼ਾਨੀ ਕਰਕੇ ਲਾ ਦਿੰਦੇ ਇਹਨਾਂ ਦੀ ਵੀ ਨਿਸ਼ਾਨੀ ਰਹੇ ਇਹਨਾਂ ਦੀ, ਠੀਕ ਹੈ, ਉੜਦੇ ਕਰਦਿਆਂ ਦੀ।
ਸਹੀ ਹੈ, ਸਹੀ ਹੈ,
ਮੇਨ ਕੰਮ ਬਲੱਡ ਦਾ ਹੀ ਹੈ। ਹੋਮ ਬਰੀਡ ਸਾਰੀ ਘਰ ਦੀ, ਬਿਲਕੁਲ ਹੋਮ ਬਰੀਡ।
ਸਹੀ ਹੈ, ਸਹੀ ਹੈ ਵੀਰੇ। ਬਾਕੀ ਹਰੀਕੇ ਕਮਰੇ ਚ ਆਪਦਾ ਐਲਈਡੀ ਬੱਲਬ ਜੁਗਾੜ ਪੂਰਾ ਆ।
ਹਾਂ, ਬਲਬ ਸਾਰੇ, ਇਲੈਕਟ੍ਰੀਸਿਟੀ ਦਾ ਪ੍ਰਬੰਧ ਆ ਪੂਰਾ, ਠੀਕ ਆ। ਵੱਡੀ ਫਲੱਡ ਲਾਈਟ ਲੱਗੀ ਆ ਉੱਪਰ, ਜੇ ਰਾਤ ਨੂੰ ਕਬੂਤਰ ਰਹਿੰਦਾ ਬਾਹਰ। ਛਤਰੀਆਂ, ਘਰ ਮਾਹੌਲ ਆ ਆਪਣਾ ਵਧੀਆ, ਇੱਕ ਕਮਰੇ 'ਚ ਰੱਖਿਆ ਐਕਸਟਰਾ ਉਧਰ ਬੈਠ ਕੇ ਕਬੂਤਰਾਂ ਵਾਸਤੇ, ਠੀਕ ਹੈ ਕਿ ਨਹੀਂ?
ਉਹ ਛੱਤ ਲਾਈਟ ਬੜੀ ਉੱਪਰ ਲਾ ਰੱਖੀ ਹੈ ਨਾ, ਪੂਰਾ ਚੌਨ।
ਹਾਂਜੀ, ਫਲੱਡ ਲਾਈਟ ਜੀ ਬਹੁਤ ਰਾਤ ਨੂੰ ਪੂਰਾ ਬ੍ਰਾਈਟ ਕਰ ਦਿੰਦੀ ਆ, ਚਾਨਣ ਘਰ 'ਚ।
ਹਾਂ, ਸ਼ੋਰਟ ਦੇਖਿਆ ਸੀ ਅੱਜ ਹੀ ਮੈਂ, ਸ਼ੋਰਟ ਦੇਖ ਕੇ ਆਇਆ।
ਹਾਂ, ਉਹ ਬ੍ਰਾਈਟ ਕਰਦੀ ਆ ਪੂਰਾ ਘਰ ਹੀ ਵਧੀਆ।
ਜਿਵੇਂ ਰਾਤੀ ਉੱਡ ਕੇ ਸੀ ਆਵਾਜ਼ਾਂ ਮਾਰ ਰਹੇ ਸੀ ਬਾਈ, ਆਵਾਜ਼ਾਂ ਮਾਰੀ ਜਾਂਦੇ ਸੀ
ਹਾਂ, ਰਾਤ ਨੂੰ ਨੌ ਦਸ
ਹਾਂ,
ਪਿੰਡ।
ਵਜੇ ਤੇ ਦੇਖੀ ਗਏ, ਇੱਕ ਕਬੂਤਰੀ ਦਿਸੀ ਸਾਨੂੰ ਅੱਠ ਵਜੇ ਰਾਤ ਨੂੰ ਹਨੇਰੇ 'ਚ ਪੂਰੀ ਉੱਪਰ ਖੜੀ, ਤੇ ਚੱਲ ਲੈ ਕੇ ਵਾਹਿਗੁਰੂ ਦਾ ਨਾਂ ਸੌਂਗੇ ਵੀ ਸੁਬਾਹ ਦੇਖਾਂਗੇ। ਤੇ ਸੁਬਾਹ ਤਿੰਨ ਤਾਂ ਮੇਰੇ ਉੱਠਣ ਤੋਂ ਪਹਿਲਾਂ ਹੀ ਆਏ
ਹੂੰ ਹੂੰ
ਛੱਡ ਦੇ
ਬੈਠੇ ਇੱਕ ਹਿਸਾਬ ਤੇ, ਇੱਕ ਇੱਥੇ ਬੈਠੀ, ਇੱਕ ਛਤਰੀ ਤੇ, ਇੱਕ ਉੱਡਿਆ ਫਿਰੇ। ਇੱਕ ਕਬੂਤਰੀ ਲੇਟ ਆਈ ਆ, ਸਾਢੇ ਨੌ ਵਜੇ ਆਈ ਆ ਉਹ, ਉਹ ਕਿਤੇ ਦੂਰ ਦਰ ਬਹਿ ਗਈ ਹੋਣੀ, ਉੱਥੋਂ ਉੱਡ ਕੇ ਆ ਗਈ।
ਹੂੰ
ਆ ਨਵਾਂ ਬੱਚਾ ਕੱਢਿਆ ਬਾਈ ਉਧਰਲੇ ਖੁੱਡੇ ਤੇਰਾ ਜਿਹਦੇ ਰੰਗ ਨਹੀਂ ਲੱਗਿਆ।
ਕਿਹੜਾ ਬਾਈ ਜੀ?
ਆਹ ਆ ਰਿਹਾ ਇੱਧਰ।
ਅ ਇਹ ਨਹੀਂ, ਇਹ ਪਹਿਲਾਂ ਵਾਲਾ ਜਿਹੜਾ ਬੱਚੇ ਦੇ ਪਿੱਛੇ ਇਨਫੈਕਸ਼ਨ ਹੋਈ ਸੀ ਗੰਢ ਵਾਲਾ, ਉਹ ਬੱਚਾ ਪੂਰਾ ਪ੍ਰੋਪਰ ਹੁਣ ਐਡਾ ਬਣ ਚੁੱਕਿਆ ਏ।
ਹਾਂ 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 ਠੀਕ ਹੈ।
ਇਹ ਜਦੋਂ ਹੁਣ ਜਦੋਂ ਪਰਸਰ ਹੋਇਆ ਝਾੜ ਕੇ, ਇਹਨੇ ਪ੍ਰੋਪਰ ਕਬੂਤਰ ਬਣ ਜਾਣਾ, ਬਹੁਤ ਸੋਹਣਾ ਵਧੀਆ।
ਪਛਾਣ
ਉਹ ਵੱਡੀ ਉਮੀਦ ਨੂੰ ਡਾਵਾਂਗੇ ਵੱਡੇ ਹੋਏ ਨੂੰ ਆਪਾਂ। ਆਹ ਚੱਕਰ ਬਸ ਆਹੀ ਮਾਹੌਲ ਆ ਸਾਡੇ ਕੋਲ, ਸਿਰਫ ਓਨਲੀ ਪਿਜਨਸ, ਪਿਜਨਸ ਲਵਰ, ਠੀਕ ਹੈ ਕਿ ਨਹੀਂ?
ਆਉਣ ਦੇ।
ਬਾਕੀ ਪੈਟ ਲਵਰ ਆ ਸਾਰੇ, ਵਧੀਆ ਸ਼ੌਂਕ ਸਾਰੇ ਚੰਗੇ ਆ, ਕੋਈ ਮਾੜਾ ਨਹੀਂ।
ਸਹੀ ਹੈ, ਸਹੀ ਹੈ।
ਹਾਂ, ਨਸ਼ੇ ਪੱਤੇ ਤੋਂ ਬਚ ਜਾਓ, ਬਾਕੀ ਸਾਰਾ ਕੁਝ ਵਧੀਆ।
ਸਹੀ ਮੇਨ
ਮੇਨ ਗੱਲ ਹੈ, ਸਿੱਧਾ ਹਿਸਾਬ ਹੈ, ਨਸ਼ੇ ਤੋਂ ਦੂਰ ਰਹੋ, ਸ਼ੌਂਕ ਕੋਈ ਪਾਲ ਲਓ, ਨਸ਼ਾ ਨਾ ਕਰੋ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ।
ਆ
ਇਹ ਗੱਲ ਅਸਲ ਵੀਰੇ ਯਾਰ, ਆਪਾਂ ਇੱਥੇ ਜਿੰਨਾ ਲੋਕ ਸ਼ੂਟ ਕੀਤਾ, ਜਿੰਨਾ ਮਰਜ਼ੀ ਕੀਤਾ, ਤੇ ਰੋਕ ਟੋਕ ਨਹੀਂ, ਸੱਚੀ ਕਹਿਣਾ।
ਹਾਂਜੀ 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 ਹਾਂਜੀ। ਨਹੀਂ, ਰੋਕ ਟੋਕ ਕਾਹਦੀ ਆ ਬਰੋ ਯਾਰ, ਆਪਣਾ ਹੀ ਘਰ ਹੈ।
ਨਹੀਂ ਨਹੀਂ, ਇਹ ਗੱਲ ਅਸਲ ਮੈਂ ਜਿਵੇਂ ਰਾਜਸਥਾਨ ਸਾਈਡ ਜਾਵਾਂ ਨਾ,
ਬਾਈ ਇੱਧਰ ਬਾਈ
ਹੂੰ ਹੂੰ ਹੂੰ
ਮਤਲਬ ਜਿਵੇਂ ਆਪਾਂ ਬਣਾ ਲਈਏ, ਉੱਧਰ ਯਾਰ ਬੰਦ ਕਰਾ ਦੇ ਕਿ ਕੀ ਕਰ ਰਹੇ ਹੋ ਯਹਾਂ ਪੇ।
ਨੋ ਨੋ, ਕੋਈ ਇਸ਼ੂ ਨਹੀਂ ਹੈ ਇੱਥੇ, ਆਪਣਾ ਹੀ ਘਰ ਹੈ।
ਹਾਈਲਾਈਟ ਕਬੂਤਰੀ ਦਾ ਕਰੋ ਜੀ ਸ਼ੌਂਕ ਗੱਭਰੂ।
ਤੁਸੀਂ ਇਹਨੇ ਮਾਣ ਨਾਲ ਆਇਓ ਆਪਣੇ ਕੋਲੇ, ਠੀਕ ਹੈ, ਤੇ ਆਪਾਂ ਵਧੀਆ ਤੁਹਾਡਾ ਇੱਜ਼ਤ ਮਾਣ ਕਰਾਂਗੇ, ਕੋਈ ਦਿੱਕਤ ਵਾਲੀ ਗੱਲ।
ਹਾਂਜੀ ਵੀਰੇ, ਹਾਂਜੀ।
ਤੁਸੀਂ ਭਰਾ ਹੋ ਆਪਣੇ ਛੋਟੇ ਵੱਡੇ ਸਾਰੇ, ਕਰ ਸਕਦਾ, ਆਪਣਾ ਹੀ ਘਰ ਹੈ, ਕੋਈ ਦਿੱਕਤ ਨਹੀਂ, ਖੁੱਲ੍ਹਾ ਹੈ ਸੋਨੇ ਤੇ ਪੂਰੀ ਆਜ਼ਾਦੀ ਹੈ, ਕੁਛ ਮਰਜ਼ੀ ਕਰੋ। ਹਾਂ, ਕੋਈ ਚੱਕਰ ਨਹੀਂ।
ਐਵੇਂ ਐਵੇਂ ਵੀਰੇ ਕੁਛ ਮਰਜ਼ੀ ਕਰੋ, ਮਤਲਬ ਵਧੀਆ।
ਹਾਂ ਉਹ ਯਾਰ ਕਰ ਲੋ ਯਾਰ, ਕੋਈ ਚੱਕਰ ਨਹੀਂ, ਜਿਹੜਾ ਜੀ ਕਰਦਾ ਉਹੀ ਕੋਈ ਕਰ ਲੋ ਇੱਥੇ ਆ ਕੇ। ਹਾਂ, ਘਰ ਆਪਣਾ ਹੈ, ਖੁੱਲਾ
ਸਹੀ ਹੈ, ਸਹੀ ਹੈ।
ਬਾਈ ਤੇ ਇੱਧਰ ਜੋੜੀਆਂ।
ਯਾਰ। ਇਹਨਾਂ ਦਾ ਭੈਣ ਦਾ
ਵੀਰਾ ਕਹਿੰਦਾ ਤਗੜੇ ਡੋਰ ਡੂਰ ਜਾ ਕੇ ਪਤੰਗ ਨੂੰ ਪੂਰੇ ਡਾਣੇ ਆ ਬਾ, ਪੂਰੇ ਪਿੰਡ ਚ ਡਾਉਣੇ ਆ, ਪਤਾ ਲੱਗ ਜੇ।
ਹੈ। ਹਾਂ ਹਾਂ ਹਾਂ, ਸਾਰੇ ਕੰਮ ਕਰਨਾ, ਕੰਮ ਕੋਈ ਵੀ ਨਹੀਂ ਛੱਡਣਾ ਆਪਾਂ ਬਸ, ਠੀਕ ਹੈ ਕਿ ਨਹੀਂ?
ਕੋਈ ਵੀ ਨਹੀਂ ਛੱਡਣਾ,
ਹਾਂ,
ਤੇ ਤੁਸੀਂ ਦੇਖ ਸਕਦੇ ਹੋ ਆਪਾਂ
ਚੰਗਾ ਮਾੜਾ ਕਿਹੜਾ ਕਿਹੜਾ ਮਰਜ਼ੀ ਹੋ ਰਗੜ ਦੇਣਾ।
ਮੈਂ ਆਖਿਆ ਯਾਰ ਸਾਰਿਆਂ ਦੇ ਸਿੱਟ ਦਿੰਦੇ ਆ ਪਤੰਗ ਇੱਥੇ, ਬਸ ਆ ਦੋ ਚਾਰ ਦਿਨ ਖੜ ਜਾਓ ਕਰਾਂ, ਠੀਕ ਹੈ ਕਿ ਨਹੀਂ?
ਦੋ ਚਾਰ ਸੌ ਵਾਲੀ ਰੀਲ ਨਹੀਂ ਲਿਆਣੀ, ਘੱਟੋ ਘੱਟ ਦਸ ਹਜ਼ਾਰ ਦਾ ਆ ਜੇ ਭਾਵੇਂ ਘੱਟ।
ਨਾ ਆ ਵਧੀਆ ਗੁੱਟੇ ਆਉਂਦੇ ਆ ਜਿਹੜੇ ਜਿਹੜੇ ਬੈਨ ਨਹੀਂ ਗਏ ਹੁਣ ਵੀਡੀਓ 'ਚ ਕਿਤੇ ਇਹ ਨਾ ਬੈਨ ਬੂਨ ਕਰਦੇ ਨਾ, ਜਿਹੜੇ ਬੈਨ ਆ ਆਪਣੇ, ਕਿਹੜੀਆਂ ਡੋਰਾਂ ਚੱਲਦੀਆਂ, ਉਹ
ਹਾਂ ਬੈਨ ਹੈ।
ਹਾਂ ਹਾਂ ਹਾਂ, ਜਾਪਾਨੀ ਜਾਪਾਨੀ ਧਾਗਾ ਜਿਹੜਾ।
ਡੱਬ ਵਾਲੀਆਂ, ਡੱਬ ਵਾਲੀਆਂ ਮਿਲਦੀਆਂ, ਉਹ ਚੋਰੀ ਉਹ ਲਿਆਵਾਂਗੇ ਅਸੀਂ।
ਹਾਂ ਹਾਂ,
ਫੜੇ ਗਏ ਤਾਂ ਉਹਦੇ ਹੀ ਕਿ- ਉਹ ਵੀ ਹੈ, ਇਹਨਾਂ ਦਾ ਮੈਨੂੰ ਪਤਾ ਹੈ, ਆਪਾਂ ਲੁਕੋ ਕੇ ਸਾਰਾ ਕੰਮ ਕਰਨਾ, ਕੋਈ ਟੈਨਸ਼ਨ ਹੀ ਕੋਈ ਨਹੀਂ ਆਪਾਂ ਨੂੰ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ, ਹਾਂਜੀ,
ਆਹੀ ਸੀ ਨਾ ਬਸ ਆਪਣਾ ਯਾਰ, ਕਬੂਤਰ ਹੈ, ਪਤੰਗ ਹੈ, ਕੁੱਕੜਾਂ ਦਾ ਵੀ ਸ਼ੌਂਕ ਹੈਗਾ, ਮੁਰਗਿਆਂ ਦਾ ਮੈਨੂੰ ਬਹੁਤ ਸ਼ੌਂਕ ਹੈ, ਕੁੱਤੇ ਦਾ ਵੀ ਸ਼ੌਂਕ ਹੈ ਮੈਨੂੰ, ਪਰ ਮੈਂ ਇੰਨਾ ਕੁਝ ਪਾਲ ਨਹੀਂ ਸਕਦਾ, ਮੇਰੇ ਨਾ ਫਿਰ ਉਹ ਬਾਹਰ ਆ ਕੰਮ ਇਹ ਚੀਜ਼ ਮੇਰੀ ਉਹਦੇ ਤੋਂ ਹਨਾ, ਮੇਰੀ ਸਾਂਭ ਸੰਭਾਲ ਨਹੀਂ ਤੋਂ ਬਾਹਰ ਹੈ, ਕਿਉਂਕਿ ਇਕੱਲੇ ਕਬੂਤਰ ਨਹੀਂ ਸਾਂਭਦੇ, ਜੇ ਮੈਂ ਕੁੱਤੇ ਰੱਖ ਲਾਂ, ਕੁੱਕੜ ਰੱਖ ਲਾਂ, ਉਹ ਚੀਜ਼ ਮੈਥੋਂ ਪ੍ਰੋਪਰ ਕੇਅਰ ਨਹੀਂ ਹੋਣੀ ਉਹਨਾਂ ਦੀ।
ਸਹੀ ਹੈ। ਹੂੰ ਹੂੰ ਸਹੀ ਹੈ। ਹੂੰ ਹੂੰ ਕਿਉਂਕਿ ਆਪਾਂ ਉੱਠਦੇ ਦਸ ਗਿਆਰਾਂ ਵਜੇ।
ਹਾਂ, ਦਸ ਗਿਆਰਾਂ ਵਜੇ ਉੱਠਦੇ ਆ ਰਾਤ ਨੂੰ, ਇਹ ਦੋ ਵਜੇ ਸੌਂਦੇ ਆ, ਐਵੇਂ ਕੁੱਤੇ ਤੇ ਕਬੂ- ਕੁੱਕੜ ਭੁੱਖੇ ਮਾਰਦੇ ਆ, ਕੀ ਫਾਇਦਾ?
ਹੂੰ ਹੂੰ
ਇਕੱਲੇ ਕਬੂਤਰਾਂ ਨੂੰ ਦਾਣੇ ਪੈ ਜਾਣ ਉਹੀ ਬਹੁਤ ਹੈ, ਉਹੀ ਬਹੁਤ ਹੈ ਇੰਨੇ।
ਸਹੀ ਹੈ, ਸਹੀ ਹੈ। ਉਹੀ ਵੱਡੀ ਗੱਲ ਹੈ। ਉਹ ਵੀ ਉਹ ਯਾਰ ਵੇਲੀ ਆ ਕੇ ਆ ਜਾਂਦੇ ਵੀ ਸ਼ਾਮ ਨੂੰ। ਹਾਂ ਹਾਂ,
ਹਾਂ, ਉਹ ਕਰ ਦਿੰਦੇ ਆ ਮਾੜੀ ਮੋਟੀ ਹੈਲਪ ਆਪਣੀ, ਠੀਕ ਹੈ ਕਿ ਨਹੀਂ? ਨਹੀਂ ਤਾਂ ਔਖਾ ਕੰਮ ਹੈ ਬਹੁਤ ਇਹ, ਚੌੜ ਦੀ ਗੱਲ ਨਹੀਂ ਕਬੂਤਰ ਰੱਖਣਾ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ।
ਬਾਕੀ ਕਬੂਤਰ ਹੋਏ ਪਿਆ ਜ਼ਿਆਦਾ ਯਾਰ, ਦੋ ਢਾਈ ਸੌ ਕਬੂਤਰ ਹੈ, ਸਹੀ ਦੱਸਦਾ, ਦੋ ਢਾਈ ਸੌ ਕਬੂਤਰ ਹੈ।
ਦੋ ਢਾਈ ਸੌ।
ਘਰ ਦੇ ਕਹਿੰਦੇ ਆਪਦੀ ਕਣਕ ਆਪ ਲਿਆ।
ਓ ਯਾਰ ਓਏ, ਕਿੰਨੇ ਚੱਲੇ ਆ।
ਠੀਕ ਆ ਕਿ ਨਹੀਂ? ਹਾਂ, ਸੱਚੀ ਗੱਲ ਹੈ। ਕੀ ਹੋ ਗਿਆ?
ਕਰਦੇ ਨੇ ਕਹਿੰਦਾ
ਹਾਂ, ਘਰ ਦੇ ਕਹਿੰਦੇ ਵੀ ਆਪਦੀ ਕਣਕ ਆਪ ਲਿਆਓ ਕਹਿੰਦੇ, ਠੀਕ ਹੈ ਕਿ ਨਹੀਂ?
ਆਪ ਲੈ ਕੇ ਆ। ਹਾਂ,
ਤੇ ਹੁਣ ਬਲਜੀਤ ਮਿੱਤਰ ਆਪਣਾ ਚੱਕੀ ਵਾਲਾ, ਉਹਨੂੰ ਕਿਹਾ ਬਾਈ ਮੁੱਲ ਆਪਣਾ ਇੱਕ ਗੱਟਾ ਪੈਕ ਕਰਕੇ ਰੱਖਦੀ ਪੰਜਾਹ ਕਿਲੋ, ਜਦੋਂ ਆਪਣੇ ਕੋਲੇ ਪੈਸੇ ਹੋਏ ਤੈਨੂੰ ਪੇ ਕਰ ਦਾਂਗਾ, ਬਸ ਸਿੱਧਾ ਹਿਸਾਬ ਹੈ। ਨਹੀਂ ਘਰੋਂ ਚੱਕਣ ਗਿਆ ਮੈਂ ਗੱਟਾ, ਕਹਿੰਦੇ ਵੀ ਬਈ ਇਹ ਕੰਮ ਤੇਰਾ ਰੋਜ਼ ਹੀ ਗੱਟਾ ਲੈ ਕੇ ਆ ਜਾਂਦਾ, ਤੇ ਕਹਿੰਦੇ ਆਪਦੇ ਰੱਖੇ ਆ, ਆਪ ਲਿਆ ਕਹਿੰਦੇ ਕਣਕ ਆਪਦੀ ਕਿਤੋਂ ਹੀ ਲਿਆ, ਅਸੀਂ ਇੱਥੋਂ ਨਹੀਂ ਦੇਣੀਗੀ।
ਸਹੀ ਹੈ, ਸਹੀ ਹੈ। ਹੂੰ ਹੂੰ ਸਹੀ ਹੈ, ਸਹੀ ਹੈ।
ਬਾਈ
ਆਪਾਂ ਚੁੱਪ ਕਰਕੇ ਆ ਗਏ, ਮੁੜਿਆ ਆਪਾਂ ਕੋਈ ਨਾ, ਮੈਂ ਕਿਹਾ ਮੁੱਲ ਲਿਆਵਾਂਗੇ ਭੈਣ ਕਣਕ ਦੀ ਕਿੱਡੀ ਗੱਲ ਆਪਾਂ ਨੂੰ, ਪਰ ਸ਼ੌਂਕ ਨਹੀਂ ਮੇਰੇ ਵੀਰੋ, ਸ਼ੌਂਕ
ਸ਼ੌਕ ਨਹੀਂ ਆਣਾ ਚਾਹੀਦਾ ਹੱਡਾਂ 'ਚ ਰਚ ਗਿਆ, ਰਚ ਗਿਆ ਹੱਡਾਂ
ਮੇਰੇ ਵਾਲਾ ਵੀ ਆਹੀ ਕੰਮ ਹੋਇਆ ਪਿਆ ਬਾਈ।
ਇਹ ਬਈ ਹੁੰਦੇ ਸੀਗੇ ਲਗਭਗ ਦੋ ਹਜ਼ਾਰ ਬਾਰਾਂ ਤੋਂ ਸ਼ੌਂਕ ਪਿਆ ਮੈਨੂੰ, ਤੇ ਹੁਣ ਦੋ ਹਜ਼ਾਰ ਚੌਵੀ ਚੱਲੀ ਜਾਂਦਾ, ਕੋਈ ਪੱਚੀ ਚੱਲਣ ਵਾਲਾ ਹੋ ਗਿਆ।
'ਚ। ਅੱਛਾ। ਹੂੰ ਹੂੰ ਹੂੰ
ਦੇਖ ਲਓ ਬਾਰਾਂ ਤੇਰਾਂ ਸਾਲ ਹੋ ਗਏ, ਨਿੱਕੀ ਨਿੱਕੀ ਹੁੰਦੀ ਜਮਾਂ ਜਦੋਂ ਕਬੂਤਰਾਂ ਦਾ ਸ਼ੌਂਕ ਪਿਆ।
ਬਾਰਾਂ ਤੇਰਾਂ ਸਾਲ
ਉਹ ਤੂੰ ਵੀਰੇ ਫੋਟੋ ਹੀ ਪਾਈਆਂ, ਬੜੀ ਘੈਂਟ ਲੱਗੀ ਉਹ ਤੇਰੀ ਉਹ।
ਉਹ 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 ਤਾਂ ਉਦੋਂ ਵੀ ਪਹਿਲਾਂ ਦੇ ਹੁੰਦੇ ਸੀ, ਉਦੋਂ ਫੋਨ ਸਾਡੇ ਕੋਲ ਹਜੇ ਆਏ ਆਏ ਸੀਗੇ, ਉਦੋਂ ਫਿਰ ਫੋਟੋਆਂ ਖਿੱਚਣ ਦਾ ਚਾਅ ਹੁੰਦਾ ਸੀਗਾ ਸਾਨੂੰ।
ਹਾਂ,
ਇੰਨੀਆਂ ਫੋਟੋਆਂ ਬਈ ਪੁ- ਪੁਰਾਣੀਆਂ ਸਾਂਭ ਕੇ ਕਿਵੇਂ ਰੱਖੀਆਂ?
ਉਹ ਬਾਲੀਆਂ ਉਹ ਤਾਂ ਅੰਬੀ ਸਾਰੀਆਂ ਸਾਂਭ ਕੇ ਰੱਖੀ ਪਿਆ, ਉਹਦੇ ਕੋਲੇ ਪੰਗਾ। ਮੇਰਾ ਤਾਂ ਫੋਨ ਰੀਸੈਟ ਵੱਜ ਗਿਆ ਸੀਗਾ ਤਾਂ ਕਰਕੇ।
ਨਹੀਂ ਉਹ ਜਿਵੇਂ ਛੋਟੇ ਛੋਟੇ ਨਹੀਂ ਹੁੰਦੇ ਜਿਵੇਂ,
ਉਹ ਜਮੀ ਉਹ ਯਾਰ ਬਾਲੀਆਂ ਪੁਰਾਣੀਆਂ ਉਹ ਹੈਗਾ ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਚੌਦਾਂ ਚੌਦਾਂ ਦੀਆਂ ਫੋਟੋਆਂ ਉਹ ਇੰਨੇ ਟਾਈਮ ਦੀਆਂ, ਉਦੋਂ ਹੀ ਪੂਰਾ ਸ਼ੌਂਕ ਹੁੰਦਾ ਸੀ ਆਪਾਂ ਨੂੰ।
ਉਦੋਂ ਵੀ ਕਮਰੇ 'ਚ ਰੱਖੀ ਖੜਾ ਨਾ।
ਚੱਲੇ ਹੋ ਬਾਈ, ਖੜ ਜਾਓ, ਬਹਿ ਜਾਓ, ਚਾਹ ਪਾਣੀ ਪੀ ਜਾਂਦੇ ਹੈ।
ਬਾਈ
ਦੁਕਾਨ ਖੋਲਣੀ ਹੈ, ਦੁਕਾਨ ਖੋਲਣੀ ਜਾ ਕੇ।
ਦੁਕਾਨ ਤੋਂ ਦਾ ਕੰਮ ਆਪਣਾ?
ਦੁਕਾਨ ਮੇਰਾ ਸਲੂਨ ਆ
ਸਲੂਨ
ਠੀਕ ਹੈ, ਇੱਕ
ਹਾਂ।
ਸਲੂਨ ਹੈ।
ਮਿੰਟ ਕਰਦੇ ਆਂ ਵੀ ਵਲੌਗ ਤੁਹਾਡੇ ਨਾਲ ਗੱਲਬਾਤ।
ਬਲੌਗ
ਓਕੇ ਰਿਪੋਰਟਾਂ ਬੈਠੇ ਆ, ਚਾਹ ਪਾਣੀ ਬਣਾਉਣੇ ਆ, ਕੋਈ ਗੱਲ ਨਹੀਂ, ਕਰਦੇ ਆ ਆਪਾਂ।
ਨਹੀਂ ਵੀਰੇ, ਕਿੰਨੇ ਵਜੇ ਕਿ- ਕਿੰਨੇ ਟਾਈਮ ਲਾਈਵ ਰੱਖਦੇ ਹੋ ਚੈਨਲ?
ਬਾਈ ਨੂੰ ਤਾਂ ਸਾਰੇ ਨਹੀਂ ਲੈਣ ਦਿੰਦੇ, ਕਦੇ ਇੱਧਰੋਂ ਚਾਲੂ ਹੈ।
ਚੈਨਲ ਲਾਈਵ ਕਿੰਨਾ ਟਾਈਮ ਰੱਖਦੇ ਹੋ ਤੁਸੀਂ?
ਅਸੀਂ ਦੇ ਚਾਰ ਪੰਜ ਘੰਟੇ।
ਦਿਨ ਦੇ ਚਾਰ ਪੰਜ ਘੰਟੇ?
ਚੌਵੀ ਘੰਟੇ ਹੁੰਦੇ ਆ ਬਾਈ, ਬਾਕੀ ਤਾਂ
ਸਵਾਦ ਆਈ ਜਾਂਦਾ ਹੈ ਸਵੇਰ ਉੱਠ ਕੇ
ਸਵਾਦ ਆਈ ਦਾ, ਸਹੀ ਹੈ।
ਕਿੰਨੇ ਬਈ?
ਹੂੰ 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 ਹੂੰ
ਲਾਈਵ ਕਰਨਾ ਘਰੇ, ਫਿਰ ਦੁਪਹਿਰੇ ਆ ਕੇ ਇੱਥੇ ਲਾਈਵ ਕਰਨਾ, ਫਿਰ ਸ਼ਾਮ ਨੂੰ ਲਾਈਵ ਕਰਨਾ,
ਇੰਸਟਾ ਤੇ ਚਾਰ ਚਾਰ ਸੌ ਆ।
ਚਾਰ ਸੌ ਫੋਲੋਵਰ ਹੈ,
ਤਿੰਨ ਟਾਈਮ ਲਾਈਵ, ਘੰਟਾ ਘੰਟਾ ਡੇਢ ਡੇਢ
ਇੰਸਟਾ ਤੇ।
ਵਾਚਿੰਗ ਟਾਈਮ ਪੰਜਾਹ ਹੈ,
ਘੰਟਾ।
ਹੂੰ
ਕੁੱਲ ਮਿਲਾ ਕੇ ਵੀ ਠੀਕ ਹੈ, ਭਰਾ ਚੰਗਾ ਮੰਨਦੇ ਆ, ਭਰਾ ਵਧੀਆ
ਇੰਟਾ ਕਿੰਨੇ?
ਉਹ ਗੇਟ ਲਾਉਂ
ਮੰਨਦੇ ਆ, ਸਵਾਦ ਆਉਂਦਾ ਹੈ, ਕਰ ਲੈਂਦੇ ਆ, ਬਸ ਮੁੱਕਦੀ ਗੱਲ ਹੈ।
ਯਾਰ ਇੰਨੇ ਕੁ ਆ।
ਠੀਕ ਹੈ ਕਿ ਨਹੀਂ? ਹਾਂ, ਚੰਗਾ ਕੀਤਾ ਖੁੱਡਾ ਜੜਿਆ ਮੁੰਡਾ।
ਸਹੀ ਹੈ, ਸਹੀ ਹੈ। ਉਹ ਵੀ ਮਿੱਤਰੋ ਕਹਿੰਦੇ ਉਹ ਟਾਈਮ ਆ ਗਿਆ ਵੀ ਚੱਲਦੇ ਵੀਰੇ ਘਰੇ ਹੁਣ। ਬਹੁਤ ਵਧੀਆ ਲੱਗਿਆ, ਮਜ਼ਾ ਦੀ ਗੱਲ ਨਹੀਂ ਯਾਰ, ਬਹੁਤ
ਓਕੇ ਜੀ, ਤੁਹਾਨੂੰ ਵੀ ਇੱਥੇ ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਠੀਕ ਹੈ ਕਿ ਨਹੀਂ ਸਾਰਿਆਂ ਨੂੰ। ਤੇ ਵਧੀਆ ਲੱਗਿਆ, ਜਦੋਂ ਜੀ ਕਰਦਾ ਇੱਥੇ ਆ ਜਾ ਕਰੋ, ਆਪਣੇ ਘਰ ਹੈ, ਕੋਈ ਇਸ਼ੂ ਵਾਲੀ ਗੱਲ ਨਹੀਂ ਇੱਥੇ, ਠੀਕ ਹੈ ਕਿ ਨਹੀਂ? ਬਾਕੀ ਤੁਸੀਂ ਦੱਸੋ ਕੋਈ ਦੋ ਬੋਲ ਆਪਦੇ ਵੀ ਕਿਵੇਂ ਲੱਗਿਆ ਤੁਹਾਨੂੰ?
ਵੀਰੇ, ਮੈਨੂੰ ਬਹੁਤ ਵਧੀਆ ਲੱਗਿਆ। ਸਾਨੂੰ ਆਏ ਨੂੰ ਦੋ ਤਿੰਨ ਘੰਟੇ ਪਤਾ ਹੀ ਲੱਗਦੇ ਯਾਰ, ਦੋ ਤਿੰਨ ਘੰਟੇ ਕਦੋਂ ਬੀਤ ਗਏ ਯਾਰ, ਹਲੇ ਵੀ ਜੀ ਨਹੀਂ ਕਰਦਾ ਵੀ ਛੱਡ ਕੇ ਜਾਈਏ। ਸੱਚੀ ਮਜ਼ਾਕ ਦੀ ਗੱਲ ਨਹੀਂ ਹੈ
ਜੀ ਇਹ ਸੱਚੀ ਗੱਲ ਹੈ।
ਇੱਥੇ ਜਿਹੜਾ ਆਏ ਜੀ ਨਹੀਂ ਕਰਦਾ ਜਾਣ ਨੂੰ।
ਹਾਂ, ਇਹ ਤਾਂ ਹੈ, ਜਿਹੜਾ ਇੱਥੇ ਆ ਜਾਏ ਉਹਦਾ ਮਨ ਨਹੀਂ ਕਰਦਾ ਵਾਪਸ ਜਾਣ ਨੂੰ ਜੀ, ਇੱਥੇ ਜੀ ਬੜਾ ਲੱਗਦਾ ਇੱਥੇ ਸਾਰਿਆਂ ਦਾ ਆ ਕੇ।
ਵੀਰਾਂ। ਮੈਂ ਵੀਡੀਓ ਮੈਂ ਵੀਡੀਓ ਦੇਖਦਾ ਹੁੰਦਾ ਸੀ ਵੀ ਐਵੇਂ ਬੰਦਿਆਂ ਦਾ ਕਹਿੰਦਾ ਵੀ ਉਹਨਾਂ ਜੀ ਨਹੀਂ ਲੱਗਦਾ, ਹੁਣ ਸਾਡਾ ਸੱਚੀ ਨਹੀਂ ਲੱਗਦਾ, ਉਹਦਾ ਮਜ਼ਾਕ ਦੀ ਗੱਲ ਨਹੀਂ ਹੈ।
ਪਰ ਤੁਹਾਨੂੰ ਘਰੇ ਵੀ ਜ਼ਰੂਰੀ ਹੈ, ਘਰ ਦੇ ਵੀ ਮਗਰੇ ਫੋਨ ਲਾ ਰਹੇ ਆ, ਘਰਦਿਆਂ ਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਇੰਨੀ ਦੂਰ ਗਏ ਐ, ਮਗਰੋਂ ਫੋਨ ਲਾਉਣਾ ਬਣਦਾ ਘਰਦਿਆਂ ਦਾ।
ਘਰ ਘਰ ਬਾਰ ਬਹੁਤ ਜ਼ਰੂਰੀ। ਹਾਂ ਹਾਂ, ਬਣਦਾ ਯਾਰ।
ਹਾਂ, ਠੀਕ ਹੈ ਕਿ ਨਹੀਂ? ਤੇ ਤੁਹਾਡਾ ਵੀ ਸਹੀ ਹੈ, ਬਸ ਤੁਸੀਂ ਵੀ ਟਾਈਮ ਨਾਲ, ਹੁਣ ਠੰਡ ਜ਼ਿਆਦਾ ਹਨਾ, ਵੀ ਟਾਈਮ ਨਾਲ ਘਰੇ ਪਹੁੰਚੋ ਆਪਦਾ, ਤੇ ਉਹ ਸੇਫ ਹੈ ਵਧੀਆ ਇਹ ਚੀਜ਼ ਤਾਂ ਕਰਕੇ।
ਹੂੰ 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 ਹਾਂਜੀ, ਚਲੋ ਮਿਲਦੇ ਹਾਂ ਵੀਰੇ, ਓਕੇ ਜੀ।
ਬਾਕੀ ਓਕੇ ਰਿਪੋਰਟਾਂ ਜੀ ਬਸ। ਠੀਕ।
ਉਹ ਵੀ ਮੇਰੇ ਵੀਰੋ, ਤੇ ਅੱਜ ਆਪਾਂ ਮੈਂ ਮਿਲ ਕੇ ਆਇਆ ਮਨਪ੍ਰੀਤ ਵੀਰੇ ਨੂੰ, ਬਹੁਤ ਵਧੀਆ ਘੈਂਟ ਭਰਾ ਆਇਆ ਹੈ। ਤੇ ਸੱਚੀ ਕਹਿਣਾ ਦਿਲੋਂ ਪਿਆਰ ਹੈ ਵੀਰੇ ਨੂੰ ਬਹੁਤ ਜ਼ਿਆਦਾ, ਮਤਲਬ ਇੰਨਾ ਘੈਂਟ ਲੱਗਿਆ ਕਿ ਆ ਬਹੁਤ ਘੈਂਟ, ਦਿਲੋਂ ਕਹਿ ਨਹੀਂ ਸਕਦੇ, ਬਸ ਸ਼ਬਦ ਹੀ ਨਹੀਂ, ਕੋਈ ਗੱਲ ਹੈ ਖਤਮ, ਠੀਕ ਹੈ।
ਤੇ ਮਿਲ ਕੇ ਵੀਰੇ ਨੂੰ ਬਹੁਤ ਵਧੀਆ ਲੱਗਿਆ। ਤੇ I hope ਕਿ ਵੀਡੀਓ ਤੁਹਾਨੂੰ ਵਧੀਆ ਲੱਗੇ, ਲਾਈਕ ਕਰਿਓ, ਕਮੈਂਟ ਕਰਿਓ। ਸੱਚੀ ਕਹਿਣਾ ਬਹੁਤ ਘੈਂਟ ਭਰਾ ਹੈ, ਕਬੂਤਰ ਕਬੂਤਰ ਘੈਂਟ ਰੱਖੀ ਖੜਾ ਹੈ। ਅਗਰ ਕਿਸੇ ਨੇ ਜਾਣਾ ਵੀਰੇ, ਮੈਂ ਕਿਹਾ ਜੀ ਸੱਦ ਕੇ ਜਾਓ, ਖੁੱਲਾ ਸੱਦਾ ਹੈ। ਬੰਦਾ ਬਹੁਤ ਨਾਈਸ ਹੈ, ਸੱਚੀ ਕਹਿਣਾ ਸਵਾਦ ਆਇਆ ਮਿਲ ਕੇ। ਤੇ ਆਪਾਂ ਏਦਾਂ ਹੀ ਕੋਈ ਹੋਰ ਵੀ ਵੀਡੀਓ ਘੈਂਟ ਘੈਂਟ ਲੈ ਕੇ ਆਂਦੇ ਰਹਾਂਗੇ। ਤੇ ਮਿਲਦੇ ਆਪਾਂ ਨੈਕਸਟ ਵੀਡੀਓ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਅੰਦਰ। ਨੈਕਸਟ ਵੀਡੀਓ ਦੇ ਅੰਦਰ ਮਿਲਾਂਗੇ। I hope ਕਿ ਵੀਡੀਓ ਘੈਂਟ ਲੱਗੀ ਹੋਣੀ। ਤੇ ਆ ਸੀ ਆਪਣਾ ਸਰਪ੍ਰਾਈਜ਼, ਕਾਫੀ ਟਾਈਮ ਦਾ ਸਰਪ੍ਰਾਈਜ਼ ਸਰਪ੍ਰਾਈਜ਼ ਹੋ ਗਿਆ ਜੀ, ਰੀਅਲ ਸਰਪ੍ਰਾਈਜ਼। ਮਿਲਦੇ ਆਪਾਂ ਅਗਲੀ ਵੀਡੀਓ ਦੇ ਅੰਦਰ।